ਜੀ ਸੱਤ ਸੰਮੇਲਨ ਦੇ ਲਈ ਪਹਿਲਾਂ ਤਾਂ ਇਹ ਲੱਗਦਾ ਸੀਗਾ ਕਿ ਸ਼ਾਇਦ ਬੁਲਾਇਆ ਹੀ ਨਹੀਂ ਜਾਏਗਾ। ਸਿੱਖ ਸੰਗਠਨਾਂ ਦੇ ਵੱਲੋਂ ਇਤਰਾਜ਼ ਕੀਤੇ ਜਾ ਰਹੇ।
ਆਰਗੇਨਾਈਜੇਸ਼ਨ ਨੇ ਪਹਿਲਾਂ ਹੀ ਇਹ ਇਤਰਾਜ਼ ਜਤਾਉਣਾ ਸ਼ੁਰੂ ਕਰਤਾ ਸੀ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਇੱਥੇ ਨਹੀਂ ਬੁਲਾਉਣਾ ਚਾਹੀਦਾ ਤੇ ਉਹਨਾਂ ਦੀ ਜਾਨ ਨੂੰ ਇੱਕ ਸਿੱਧਾ ਸਿੱਧਾ ਖਤਰਾ ਬਤਾਇਆ ਦੱਸਿਆ ਜਾ ਰਿਹਾ। ਉਸ ਦੇ ਨਾਲ ਨਾਲ ਨੌ ਹੋਰ ਸਿੱਖ ਲੀਡਰ ਜਿਹੜੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਰਡਾਰ ਤੇ ਨੇ।
ਨਵੀਆਂ ਇਮੀਗ੍ਰੇਸ਼ਨ ਪਾਲਿਸੀਜ਼ ਜਿਹੜੀਆਂ ਨੇ, ਜਿਹੜੀਆਂ ਹੌਲੀ-ਹੌਲੀ ਸਖਤੀਆਂ ਕੀਤੀਆਂ ਜਾ ਰਹੀਆਂ ਨੇ ਇਸ ਰਾਹ ਦੇ ਵਿੱਚ।
ਬੱਤੀ ਪੁਆਇੰਟ ਦੋ ਪਰਸੈਂਟ ਦੀ ਕਟੌਤੀ ਇੰਡੀਅਨ ਸਟੂਡੈਂਟਸ ਦੀ ਹੋਈ ਹੈ। ਚਾਈਨਾ ਦੀ ਦੇਖੀ, ਚਾਈਨਾ ਦੂਸਰੇ ਨੰਬਰ ਤੇ ਹੈ, ਉਹਨਾਂ ਦੀ ਸਿਰਫ ਦੋ ਪੁਆਇੰਟ ਨੌਂ ਪਰਸੈਂਟ ਕਟੌਤੀ ਹੋਈ ਹੈ। ਜਿਹੜਾ ਮੇਨ ਇਫੈਕਟ ਹੋਇਆ ਉਹ ਇੰਡੀਅਨ ਸਟੂਡੈਂਟ ਹੋਇਆ ਔਰ ਇਹ ਨੰਬਰ ਹੋਰ ਵੀ ਥੱਲੇ ਜਾ ਸਕਦਾ।
ਔਰ ਇੰਡੀਅਨ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਪੰਜਾਬੀ ਬਹੁਤ ਹੂੰ ਜੀ।
ਪੰਜਾਬੀ ਜ਼ਿਆਦਾ ਹੈ ਕਿਉਂਕਿ ਆਈ ਜ਼ਿਆਦਾ ਪੰਜਾਬੀ ਰਹੇ ਸੀਗੇ।
ਸਤਿ ਸ਼੍ਰੀ ਅਕਾਲ, ਮੈਂ ਹਾਂ Jasvir ਤੇ tv punjab ਦੇ ਪ੍ਰੋਗਰਾਮ canada now 'ਚ ਤੁਹਾਡਾ ਸਵਾਗਤ। ਕੈਨੇਡਾ ਦੇ ਵਿੱਚ ਇਸ ਸਮੇਂ ਇੱਕ ਅਹਿਮ ਮੁੱਦਾ ਭਖਿਆ ਹੋਇਆ ਹੈ। ਉਹ ਮੁੱਦਾ ਜੀ ਸੱਤ ਸੰਮੇਲਨ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਦਿੱਤਾ ਗਿਆ ਸੱਦਾ ਆ, ਜਿਹਦਾ ਕੁਝ ਸਿੱਖ ਸੰਗਠਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਕੁਝ ਲਿਬਰਲ ਐਮਪੀਜ਼ ਵੀ ਇਹਨੂੰ ਲੈ ਕੇ ਇਤਰਾਜ਼ ਜਤਾ ਰਹੇ ਨੇ। ਹੁਣ ਇੱਕ ਪਾਸੇ ਇਹ ਇਤਰਾਜ਼ ਜਤਾਏ ਜਾ ਰਹੇ ਨੇ, ਦੂਜੇ ਪਾਸੇ mark carney ਪ੍ਰਧਾਨ ਮੰਤਰੀ ਇਹ ਕਹਿ ਰਹੇ ਨੇ ਕਿ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਭਵਿੱਖ ਲਈ ਦੇਖਣੀਆਂ ਪੈਣਗੀਆਂ। ਪਰ ਜੋ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਮਾਮਲਾ, ਉਹਦੀ ਜਾਂਚ ਪੜਤਾਲ ਲਗਾਤਾਰ ਚੱਲਦੀ ਪਈ ਹੈ। ਉਧਰ ਜਗਮੀਤ ਸਿੰਘ ਨੂੰ ਲੈ ਕੇ ਕੁਝ ਚਰਚਾਵਾਂ ਵੱਖਰੇ ਤਰੀਕੇ ਦੀਆਂ ਚੱਲਦੀਆਂ ਪਈਆਂ ਨੇ ਕਿ ਕੁਝ ਏਜੰਸੀਆਂ ਦੇ ਲੋਕ ਨਜ਼ਰ ਰੱਖ ਰਹੇ ਆ। ਔਰ ਇਹ ਅੱਜ ਦੀ ਖਬਰ ਨਹੀਂ ਆ, ਇਹ ਖਬਰ ਪਹਿਲਾਂ ਦੀਆਂ ਨਿਕਲ ਕੇ ਆ ਰਹੀਆਂ ਨੇ। ਗਲੋਬ ਐਂਡ ਮੇਲ ਨੇ ਇਹ ਖਬਰ ਦੁਬਾਰਾ ਫਿਰ ਪ੍ਰਕਾਸ਼ਿਤ ਕੀਤੀ ਹੈ। ਇਹਦੇ ਮਾਇਨੇ ਕੀ ਹੈ? ਜ਼ਿਕਰ ਤਾਂ ਇਹ ਵੀ ਕਰਨਾ ਬਣਦਾ ਹੈ ਕਿ ਇੱਕ ਪਾਸੇ ਇਹ ਪੋਲੀਟੀਕਲ ਵਿਵਾਦ, ਦੂਜੇ ਪਾਸੇ ਐਕਸਟੋਰਸ਼ਨ ਨੂੰ ਲੈ ਕੇ, ਫਿਰੌਤੀਆਂ ਨੂੰ ਲੈ ਕੇ ਕੈਨੇਡਾ ਦੇ ਵਿੱਚ ਮਾਹੌਲ ਬਹੁਤ ਭਖਿਆ ਹੋਇਆ। ਇੱਥੇ ਵੀ ਕੁਝ ਸੰਗਠਨ ਇਕੱਤਰਤਾਵਾਂ ਕਰ ਰਹੇ ਆ ਇਸ ਸਭ ਦੇ ਖਿਲਾਫ। ਹਰ ਵਾਰ ਦੀ ਤਰ੍ਹਾਂ ਇਮੀਗ੍ਰੇਸ਼ਨ ਦੀ ਵੀ ਗੱਲ ਹੋਏਗੀ ਔਰ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਜ਼ਿਕਰ ਸਟੂਡੈਂਟ ਵੀਜ਼ਿਆਂ ਦਾ ਕਰਾਂਗੇ, ਕਿਉਂਕਿ ਇੱਕ ਬਹੁਤ ਬਿਹਤਰ ਤੇ ਆਸਾਨ ਰਸਤਾ ਇੱਥੇ ਨੌਜਵਾਨਾਂ ਦੇ ਆਉਣ ਦਾ ਸਟੂਡੈਂਟ ਵੀਜ਼ਾ ਹੁੰਦਾ ਸੀ। ਹੁਣ ਉਹਦੇ ਵਿੱਚ ਜਿਹੜੀਆਂ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ, ਉਹ ਕਿਉਂ ਕੀਤੀਆਂ ਜਾ ਰਹੀਆਂ ਨੇ, ਲਾਹੇਵੰਦ ਜਾਂ ਨੁਕਸਾਨਦਾਇਕ ਕਿਹਦੇ ਲਈ ਰਹਿਣ ਵਾਲੀਆਂ ਨੇ, ਔਰ ਇਹਦੇ ਨਾਲ ਨਾਲ ਭਾਰਤ ਤੋਂ ਆਉਣ ਵਾਲੇ ਲੋਕਾਂ ਦੀ ਕਿੰਨੀ ਕੁ ਮਿਕਦਾਰ ਕੈਨੇਡਾ ਦੇ ਵਿੱਚ ਘਟੀ ਆ ਜਾਂ ਕਟੌਤੀ ਕਿੰਨੀ ਕੁ ਵੀਜ਼ਿਆਂ ਦੇ ਵਿੱਚ ਬਾਕੀ ਮਾਮਲਿਆਂ ਦੇ ਵਿੱਚ ਵੀ ਕੀਤੀ ਗਈ ਹੈ, ਆਪਾਂ ਉਹਦਾ ਵੀ ਜ਼ਿਕਰ ਕਰਨਾ। ਔਰ ਤਮਾਮ ਨੁਕਤਿਆਂ ਦੇ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਮਾਨ ਜੀ। ਮਾਨ ਸਾਹਿਬ, ਜੀ ਆਇਆਂ ਨੂੰ।
ਧੰਨਵਾਦ Jasvir ਜੀ, ਮੇਰੇ ਵੱਲੋਂ tv punjab ਦੇ ਸਾਰੇ ਸਰੋਤਿਆਂ ਨੂੰ ਆਦਰ ਸਹਿਤ ਸਤਿ ਸ੍ਰੀ ਅਕਾਲ।
ਮਾਨ ਸਾਹਿਬ, ਸ਼ੁਰੂਆਤ ਆਪਾਂ ਇਸੇ ਤੋਂ ਹੀ ਕਰ ਲੈਂਦੇ ਆ ਕਿ ਜੀ ਸੱਤ ਸੰਮੇਲਨ ਹੋ ਰਿਹਾ ਔਰ ਉਸ ਜੀ ਸੱਤ ਸੰਮੇਲਨ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਸੱਦਾ ਦਿੱਤਾ ਗਿਆ ਔਰ ਇਹ ਸੱਦਾ ਜਿਹੜਾ ਆ ਉਹ ਕਹਿ ਸਕਦੇ ਕਿ ਅੱਜ ਕੱਲ੍ਹ ਅੱਜ ਕੱਲ੍ਹ ਕਰਦਿਆਂ ਹੀ ਦਿੱਤਾ ਗਿਆ। ਪਹਿਲਾਂ ਤਾਂ ਇਹ ਲੱਗਦਾ ਸੀਗਾ ਕਿ ਸ਼ਾਇਦ ਬੁਲਾਇਆ ਹੀ ਨਹੀਂ ਜਾਏਗਾ, ਫਿਰ ਅਖੀਰ ਸੱਦਾ ਦੇ ਵੀ ਦਿੱਤਾ ਗਿਆ। ਹੁਣ ਇਹਨੂੰ ਲੈ ਕੇ ਬਹੁਤ ਸਾਰੇ ਇਤਰਾਜ਼ ਜਿਹੜੇ ਆ ਉਹ ਪ੍ਰਗਟ ਕੀਤੇ ਜਾ ਰਹੇ ਆ। ਸਿੱਖ ਸੰਗਠਨਾਂ ਦੇ ਵੱਲੋਂ ਇਤਰਾਜ਼ ਕੀਤੇ ਜਾ ਰਹੇ, ਵਰਲਡ ਸਿੱਖ ਆਰਗੇਨਾਈਜੇਸ਼ਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਇਹਨੂੰ ਕਿਵੇਂ ਦੇਖਦੇ ਹੋ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਦਿੱਤਾ ਗਿਆ ਸੱਦਾ, ਪ੍ਰਧਾਨ ਮੰਤਰੀ mark carney ਦਾ ਇਹਦੇ ਉੱਤੇ ਸਟੈਂਡ, ਹੋ ਰਿਹਾ ਵਿਰੋਧ ਤੇ ਸਿੱਖ ਸੰਗਠਨਾਂ ਦੇ ਵੱਲੋਂ ਜਤਾਏ ਜਾ ਰਹੇ ਇਤਰਾਜ਼।
ਇਹਦੇ 'ਚ Jasvir ਜੀ, ਜਿਹੜੇ ਇਹ ਪ੍ਰਾਈਮ ਮਿਨਿਸਟਰ mark carney ਵੱਲੋਂ ਸੱਦਾ ਦਿੱਤਾ ਗਿਆ ਮੋਦੀ ਸਾਹਿਬ ਨੂੰ, ਉਹਦੇ ਕਈ ਆਸਪੈਕਟਸ ਨੇ।
ਹੂੰ
ਇੱਕ ਤਾਂ ਸਿੱਖ ਕਮਿਊਨਿਟੀ ਇੱਥੇ ਜਿਹੜੀ ਹੈਗੀ ਹੈ ਬਹੁਤ ਵੱਡੀ ਗਿਣਤੀ 'ਚ ਕੈਨੇਡਾ 'ਚ, ਉਹਨਾਂ ਦੇ ਸੈਂਟੀਮੈਂਟ ਦੀ ਗੱਲ ਹੈ, ਕਿਉਂਕਿ ਜਦੋਂ ਜੀ ਸੈਵਨ ਦੀ ਇਹ ਅਨਾਉਂਸਮੈਂਟ ਹੋਈ ਤੇ ਇਹਨਾਂ ਨੇ ਆਰਗੇਨਾਈਜੇਸ਼ਨ ਨੇ ਪਹਿਲਾਂ ਹੀ ਇਹ ਇਤਰਾਜ਼ ਜਤਾਉਣਾ ਸ਼ੁਰੂ ਕਰਤਾ ਸੀ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਇੱਥੇ ਨਹੀਂ ਬੁਲਾਉਣਾ ਚਾਹੀਦਾ, ਕਿਉਂਕਿ ਹਰਦੀਪ ਸਿੰਘ ਨਿੱਜਰ ਦੇ ਮਾਮਲੇ 'ਚ ਜਦੋਂ ਉਹਨਾਂ ਦਾ ਅਸੈਸੀਨੇਸ਼ਨ ਹੁੰਦਾ ਦੋ ਹਜ਼ਾਰ ਤੇਈ ਦੇ ਵਿੱਚ, ਉਦੋਂ ਤੋਂ ਹੀ ਇਹ ਆਵਾਜ਼ ਉੱਠ ਰਹੀ ਸੀ ਕਿ ਉੱਥੋਂ ਦੀ ਗੌਰਮੈਂਟ ਨੇ ਇਹ ਕਰਵਾਇਆ।
ਜੀ ਜੀ ਜੀ
ਈਵਨ ਤੁਹਾਨੂੰ ਪਤਾ ਹੀ ਹੈ ਸਾਰਾ ਇੰਸੀਡੈਂਟ ਕਿ ਜਸਟਨ ਟਰੂਡੋ ਜਿਹੜੇ ਪ੍ਰਾਈਮ ਮਿਨਿਸਟਰ ਸੀ ਉਸ ਵੇਲੇ, ਉਹਨਾਂ ਨੇ ਪਾਰਲੀਮੈਂਟ 'ਚ ਸਿੱਧੇ ਸਿੱਧੇ ਇਲਜ਼ਾਮ ਲਾਏ ਕਿ ਇੰਡੀਅਨ ਗੌਰਮੈਂਟ ਨੇ ਇਹ ਸਾਰਾ ਕਰਿਆ ਕਰਾਇਆ।
ਜੀ।
ਉਸ ਤੋਂ ਬਾਅਦ ਸਾਰਾ ਇਹ ਕਟਹਿਰੇ 'ਚ ਇੱਕ ਤਰੀਕੇ ਦੀ ਗੌਰਮੈਂਟ ਖੜ੍ਹੀ ਹੋ ਗਈ ਇੰਡੀਆ ਦੀ ਕਿ ਉਹ ਕਿਸ ਤਰੀਕੇ ਦੇ ਕਾਰਨਾਮੇ ਇੱਥੇ ਕਰਵਾ ਰਹੇ ਨੇ ਕੈਨੇਡਾ ਦੇ ਵਿੱਚ, ਕੈਨੇਡੀਅਨ ਸਿਟੀਜ਼ਨ ਨੂੰ ਕਿਵੇਂ ਟਾਰਗੇਟ ਕੀਤਾ ਜਾ ਰਿਹਾ।
ਜੀ
ਅਤੇ ਇਸ ਨੂੰ ਲੈ ਕੇ ਜਦੋਂ ਇਹ ਅਨਾਉਂਸਮੈਂਟ ਹੋਈ ਫਿਰ ਜੀ ਸੈਵਨ ਦੀ, ਇੱਥੇ ਸਾਰੀਆਂ ਆਰਗੇਨਾਈਜੇਸ਼ਨ ਜਿਹੜੀਆਂ ਮੋਢੀ ਆਰਗੇਨਾਈਜੇਸ਼ਨ ਨੇ ਨੇ ਸਿੱਖਾਂ ਦੀਆਂ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਨਹੀਂ ਬੁਲਾਉਣਾ ਚਾਹੀਦਾ।
ਜੀ ਜੀ
ਉਹਨਾਂ ਨੇ ਪ੍ਰੀਐਮਪਟ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਪ੍ਰੈਸ਼ਰ ਬਿਲਡ ਕਰੀਏ ਤਾਂ ਕਿ ਉਹਨਾਂ ਨੂੰ ਨਾ ਬੁਲਾਇਆ ਜਾਵੇ, ਪਰ ਇਵੈਂਚੁਅਲੀ ਹੋਇਆ ਇਹ, mark carney ਨੇ ਉਹਨਾਂ ਨੂੰ ਸੱਦਾ ਦੇ ਦਿੱਤਾ ਅਤੇ ਉਹ ਸਾਰਾ ਅਨਾਉਂਸਮੈਂਟ ਹੋ ਗਈ ਕਿ ਉਹਨਾਂ ਨੇ ਵੀ ਉੱਧਰੋਂ ਖੁਸ਼ੀ ਜਤਾਈ ਕਿ ਅਸੀਂ ਆ ਰਹੇ ਹਾਂ।
ਜੀ ਬਿਲਕੁਲ।
ਅਤੇ ਹੁਣ ਜਿਹੜੀਆਂ ਇਹ ਆਰਗੇਨਾਈਜੇਸ਼ਨਸ ਨੇ ਇਹ ਫਿਰ ਤੋਂ ਸਰਗਰਮ ਹੋ ਕੇ ਕਹਿ ਰਹੀਆਂ ਨੇ ਕਿ ਇਹ ਸੱਦਾ ਵਾਪਸ ਲਓ ਤੁਸੀਂ।
ਹੂੰ
ਵਾਪਸ ਇਸ ਕਰਕੇ ਲਓ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਕੈਨੇਡੀਅਨ ਗੌਰਮੈਂਟ ਨੇ ਕੀਤਾ ਇਹ ਇੱਕ ਤਰੀਕੇ ਦਾ ਇਹ ਸੈਟਬੈਕ ਹੈਗੀ ਆ ਜਿਹੜੀ ਡੈਮੋਕ੍ਰੈਟਿਕ ਵੈਲਿਊਜ਼ ਨੂੰ ਇੱਥੇ, ਉਹਨਾਂ ਨੂੰ ਇੱਕ ਬਿਟਰੇਲ ਹੈਗਾ ਉਹਨਾਂ ਦੀ ਡੈਮੋਕ੍ਰੈਟਿਕ ਵੈਲਿਊਜ਼ ਦੇ ਨਾਲ, ਉਹ ਨਹੀਂ ਸੀ ਹੋਣਾ ਚਾਹੀਦਾ।
ਜੀ ਹੂੰ
ਉਹਨਾਂ ਨੇ ਕਿਹਾ ਇਹ ਵਾਪਸ ਲਓ, ਕਿਉਂਕਿ ਉਹਨਾਂ ਨੇ ਇਸ ਤੋਂ ਅੱਗੇ ਜਾਂਦਿਆਂ ਕਿਹਾ ਕਿ ਉਹ ਇਕੱਲੇ ਹਰਦੀਪ ਦਾ ਮਾਮਲਾ ਨਹੀਂ ਹੈ, ਹੁਣ ਉਸ ਤੋਂ ਇਲਾਵਾ ਦਸ ਹੋਰ ਪ੍ਰੋਮੀਨੈਂਟ ਸਿੱਖ ਇਹੋ ਜਿਹੇ ਨੇ ਜਿਨ੍ਹਾਂ 'ਤੇ ਇੰਡੀਅਨ ਏਜੰਸੀਜ਼ ਤੋਂ ਖਤਰਾ ਮੰਡਲਾ ਰਿਹਾ, ਜਿਹੜੇ ਉਹਨਾਂ ਦੇ ਟਾਰਗੇਟ 'ਤੇ ਨੇ, ਰਡਾਰ 'ਤੇ ਨੇ, ਜਿਨ੍ਹਾਂ ਦਾ ਉਹ ਇੱਦਾਂ ਹੀ ਉਹਨਾਂ ਦੀ ਜਾਨ ਮਾਲ ਦਾ ਨੁਕਸਾਨ ਕਰ ਸਕਦੇ ਨੇ।
ਜੀ। ਹੂੰ।
ਜਿਨ੍ਹਾਂ 'ਚ ਸਭ ਤੋਂ ਜ਼ਿਆਦਾ ਵੱਡਾ ਨਾਮ ਹੈ ਜਗਮੀਤ ਸਿੰਘ ਦਾ, ਜਿਹੜੇ ਐਨ ਡੀ ਪੀ ਦੇ ਟੌਪ ਲੀਡਰ ਰਹੇ ਨੇ।
ਜੀ। ਜੀ।
ਹਾਲਾਂਕਿ ਇਸ ਵਾਰੀ ਚਲੋ ਇਲੈਕਸ਼ਨ ਹਾਰਨ ਤੋਂ ਬਾਅਦ ਉਹਨਾਂ ਨੇ ਐਨ ਡੀ ਪੀ ਤੋਂ ਆਪਣਾ ਅਹੁਦਾ ਵੀ ਛੱਡਤਾ, ਪਰ ਉਹ ਦੋ ਹਜ਼ਾਰ ਤੇਈ 'ਚ ਉਹਨਾਂ ਨੇ ਜਿਹੜੀ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਇੱਕ ਹਵਾਲੇ ਨਾਲ ਕਿਹਾ ਕਿ ਏਜੰਸੀਆਂ ਦੇ ਇੱਕ ਬੰਦੇ ਨੇ ਉਹਨਾਂ ਨੂੰ ਹਾਰਮ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਹੂੰ।
ਉਸ ਤੋਂ ਬਾਅਦ ਜਗਮੀਤ ਸਿੰਘ ਨੂੰ ਸਿਕਿਉਰਿਟੀ ਮਿਲ ਗਈ, ਪਰ ਉਸ ਲੈਵਲ ਦੀ ਸਿਕਿਉਰਿਟੀ ਹੁਣ ਨਹੀਂ ਰਹੀ, ਕਿਉਂਕਿ ਉਹ ਐਨ ਡੀ ਪੀ ਦੇ ਲੀਡਰ ਨਹੀਂ ਰਹੇ, ਐਮ ਪੀ ਨਹੀਂ ਰਹੇ, ਅਤੇ ਉਹਨਾਂ ਦੀ ਜਾਨ ਨੂੰ ਇੱਕ ਸਿੱਧਾ ਸਿੱਧਾ ਖਤਰਾ ਬਤਾਇਆ ਦੱਸਿਆ ਜਾ ਰਿਹਾ।
ਜੀ। ਹੂੰ।
ਉਸ ਦੇ ਨਾਲ ਨਾਲ ਨੌ ਹੋਰ ਸਿੱਖ ਲੀਡਰ ਜਿਹੜੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਰਡਾਰ 'ਤੇ ਨੇ, ਜਿਹੜੇ ਇੱਕ ਥ੍ਰੈਟ ਪਰਸੈਪਸ਼ਨ ਨਾਲ ਜੀ ਰਹੇ ਨੇ, ਉਹ ਖੁੱਲ੍ਹ ਕੇ ਆ ਜਾ ਨਹੀਂ ਰਹੇ ਕਿਤੇ, ਉਹ ਕਿਤੇ ਫੰਕਸ਼ਨ 'ਤੇ ਨਹੀਂ ਜਾ ਸਕਦੇ, ਉਹ ਫੈਮਿਲੀ ਦੇ ਨਾਲ ਬਾਹਰ ਆਊਟਿੰਗ ਨਹੀਂ ਕਰ ਸਕਦੇ, ਉਹ ਕਾਰੋਬਾਰ 'ਤੇ ਜਾਣ ਲੱਗੇ ਕਦੇ ਆਪਣੇ ਮੋਢੇ 'ਤੇ ਇੱਧਰੋਂ ਇੱਧਰੋਂ ਖੱਬੇ ਸੱਜੇ ਦੇਖ ਕੇ ਨਿਕਲਦੇ ਨੇ, ਕਾਰ 'ਚ ਬੈਠਣ ਲੱਗੇ ਦੇਖਦੇ ਨੇ ਕੋਈ ਬੰਦਾ ਉਹਨਾਂ ਨੂੰ ਫੋਲੋ ਤਾਂ ਨਹੀਂ ਕਰ ਰਿਹਾ।
ਜੀ। ਬਿਲਕੁਲ। ਹੂੰ।
ਇਸ ਤਰੀਕੇ ਦਾ ਥ੍ਰੈਟ ਚੱਲ ਰਿਹਾ। ਇਸ ਸਾਰੇ ਦੇ ਮੱਦੇਨਜ਼ਰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜਿਹੜਾ ਹੈਗਾ ਨਹੀਂ ਬੁਲਾਉਣਾ ਚਾਹੀਦਾ।
ਜੀ।
ਉਸ ਤੋਂ ਇਲਾਵਾ ਇੱਕ ਹੋਰ ਆਰਗੇਨਾਈਜੇਸ਼ਨ ਹੈ ਸਿੱਖ ਫੈਡਰੇਸ਼ਨ ਕੈਨੇਡਾ, ਉਹਨਾਂ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਆਟਵਾ ਰਾਜਧਾਨੀ ਦੇ ਵਿੱਚ।
ਜੀ।
ਉਹਨਾਂ ਨੇ ਕਿਹਾ ਹੈ ਕਿ ਅਸੀਂ ਇੱਕ ਪ੍ਰੈਸ਼ਰ ਬਿਲਡ ਕਰ ਰਹੇ ਹਾਂ Jasvir ਜੀ, ਕਿ ਜਿਹੜੇ ਸਿੱਖ ਐਮਪੀਜ਼ ਨੇ ਇੱਥੋਂ ਦੇ, ਉਹਨਾਂ ਨੂੰ ਗੁਰਦੁਆਰਿਆਂ 'ਚ ਬੁਲਾਉਣਾ ਅਸੀਂ ਇਨਵਾਈਟ ਕਰਨਾ ਬੰਦ ਕਰ ਦਈਏ।
ਜੀ। ਹੂੰ।
ਕਿਉਂ ਕਰਕੇ ਵੀ ਸਿਰਫ ਇੱਕ ਸੁੱਖ ਧਾਲੀਵਾਲ ਤੋਂ ਇਲਾਵਾ ਜਿਹੜੇ ਸਰੀ ਨਿਊਟਨ ਦੇ ਐਮਪੀ ਨੇ, ਜਿਨ੍ਹਾਂ ਦੇ ਹਲਕੇ 'ਚ ਇਹ ਪੈਂਦਾ ਜਿਹੜਾ ਗੁਰਦੁਆਰਾ ਜਿੱਥੇ ਅਸੈਸੀਨੇਸ਼ਨ ਹੋਇਆ ਹਰਦੀਪ ਸਿੰਘ ਨਿੱਜਰ ਦਾ, ਉਸ ਤੋਂ ਇਲਾਵਾ ਕਿਸੇ ਸਿੱਖ ਐਮਪੀ ਨੇ ਖੁੱਲ੍ਹ ਕੇ ਪਾਰਲੀਮੈਂਟ 'ਚ ਇਹ ਆਵਾਜ਼ ਬੁਲੰਦ ਨਹੀਂ ਕੀਤੀ ਕਿ ਉਹਨਾਂ ਨੂੰ ਨਹੀਂ ਬੁਲਾਉਣਾ ਚਾਹੀਦਾ, ਪ੍ਰਾਈਮ ਮਿਨਿਸਟਰ ਮੋਦੀ ਨੂੰ ਨਹੀਂ ਬੁਲਾਇਆ ਜਾਣਾ ਚਾਹੀਦਾ।
ਜੀ। ਜੀ। ਜੀ।
ਉਹ ਉਹ ਕਹਿੰਦੇ ਨੇ ਕਿ ਜਿਹੜੇ ਐਮਪੀ ਵੀ ਨੇ ਉਹ ਵੀ ਅੰਡਰ ਪ੍ਰੈਸ਼ਰ ਨੇ ਇੰਡੀਅਨ ਏਜੰਸੀਜ਼ ਦੇ।
ਹੂੰ।
ਅਤੇ ਦੂਜੇ ਪਾਸੇ ਆਪਾਂ ਆਸਪੈਕਟ ਲੈ ਲਈਏ mark carney ਦਾ, ਉਹਨਾਂ ਕੋਲ ਇੱਕ ਤਾਂ ਜੋ ਮੈਂ ਸਮਝਦਾ Jasvir ਜੀ, ਇੱਕ ਤਾਂ ਇਹ ਹੈ ਕਿ ਇਹ ਸ਼ਾਇਦ ਜਿਹੜਾ ਉਹ ਸਮਝਦੇ ਨੇ ਵੀ ਇਹ ਪੂਰੀ ਕਮਿਊਨਿਟੀ ਦੀ ਵੋਇਸ ਨਹੀਂ ਹੈ, ਜਿਹੜੇ ਸਿੱਖ ਕੁਛ ਸਿੱਖ ਆਰਗੇਨਾਈਜੇਸ਼ਨ ਜਿਹੜੀ ਆਵਾਜ਼ ਉਠਾ ਰਹੀਆਂ ਨੇ, ਇਹ ਸ਼ਾਇਦ ਪੂਰੀ ਕਮਿਊਨਿਟੀ ਦੀ ਵੋਇਸ ਨਹੀਂ ਹੈ, ਨੰਬਰ ਇੱਕ।
ਜੀ। ਜੀ।
ਦੂਸਰਾ, ਉਹ ਇਸ ਆਸਪੈਕਟ ਤੋਂ ਉਹ ਉਹਨਾਂ ਨੇ ਬੁਲਾਇਆ ਜ਼ਿਆਦਾ, ਜੋ ਜਸਟੀਫਾਈ ਕਰ ਰਹੇ ਨੇ ਕਿ ਹੁਣ ਇੰਡੀਆ ਵਰਗੇ ਕੰਟਰੀ ਦੀ ਕੈਨੇਡਾ ਨੂੰ ਲੋੜ ਹੈ ਕਿਉਂਕਿ ਟ੍ਰੇਡ ਨੂੰ ਡਾਈਵਰਸੀਫਾਈ ਕਰਨਾ।
ਜੀ,
ਅਮਰੀਕਾ ਹਰ ਰੋਜ਼ ਥ੍ਰੈਟ ਕਰ ਰਿਹਾ ਕੈਨੇਡਾ ਨੂੰ ਡੇ ਟੂ ਡੇ ਬੇਸਿਸ 'ਤੇ, ਟ੍ਰੇਡ ਵਾਰ ਚੱਲ ਰਹੀ ਹੈ, ਇਕੋਨਮੀ ਰਿਸੈਸ਼ਨ ਇੱਕ ਤਰੀਕੇ ਦਾ ਫੇਸ ਕਰ ਰਹੀ ਹੈ।
ਜੀ ਜੀ,
ਤੋ ਇੰਡੀਆ ਵਰਗਾ ਕੰਟਰੀ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਇਸ ਨੂੰ ਡਾਈਵਰਸੀ ਟ੍ਰੇਡ ਡਾਈਵਰਸੀਫਿਕੇਸ਼ਨ ਨੂੰ ਲੈ ਕੇ।
ਬਿਲਕੁਲ।
ਇਹ ਸਾਰੇ ਦੇ ਮੱਦੇਨਜ਼ਰ ਉਹਨਾਂ ਨੇ ਬੁਲਾਇਆ ਹੈਗਾ ਤੇ ਮੈਨੂੰ ਨਹੀਂ ਲੱਗਦਾ ਹਰਦੀਪ ਜੀ, Jasvir ਜੀ, ਵੀ ਉਹ ਇਸ ਮਾਮਲੇ 'ਚ ਉਹ ਪਿੱਛੇ ਬੈਕ ਟਰੈਕ ਕਰਨਗੇ ਕਿ ਉਹ ਉਹਨਾਂ ਨੂੰ ਜਿਹੜਾ ਸੱਦਾ ਉਹ ਵਾਪਸ ਲੈਣਗੇ।
ਹੂੰ ਹੂੰ ਇਹ ਇੱਕ ਇੱਕ ਚੀਜ਼ ਇਹਦੇ ਵਿੱਚ ਇਹ ਵੀ ਤਾਂ ਹੈਗੀ ਹੈ ਮਾਨ ਸਾਹਿਬ ਕਿ ਜੇ ਉਹ ਸੱਦੇ ਨੂੰ ਵਾਪਸ ਨਹੀਂ ਲੈਂਦੇ ਤਾਂ ਉਹਦੇ ਪੈਰਲਲ ਜਦੋਂ ਉਹਨਾਂ ਤੋਂ ਸਵਾਲ ਪੁੱਛੇ ਜਾਂਦੇ, ਪਾਰਲੀਮੈਂਟ 'ਚ ਵੀ ਆਵਾਜ਼ ਉੱਠਦੀ ਹੈ ਇਹ ਇਹਨੂੰ ਲੈ ਕੇ, ਅਨੀਤਾ ਆਨੰਦ ਹੋਰਾਂ ਨੂੰ ਜਵਾਬ ਦੇਣਾ ਪੈਂਦਾ ਇਸ ਬਾਬਤ ਕਿ ਅਸੀਂ ਕਿਉਂ ਜਿਹੜਾ ਉਹ ਬੁਲਾ ਰਹੇ ਹਾਂ। ਔਰ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਅਸੈਸੀਨੇਸ਼ਨ ਹੈ ਉਹਦਾ ਵੀ ਜ਼ਿਕਰ ਹੁੰਦਾ ਔਰ ਇਹ ਵੀ ਕਿਹਾ ਜਾਂਦਾ ਕਿ ਕਾਨੂੰਨ ਆਪਣਾ ਕੰਮ ਕਰ ਰਿਹਾ, ਆਰਸੀਐਮਪੀ ਉਹਦੀ ਜਾਂਚ ਕਰ ਰਹੀ ਹੈ। ਔਰ ਇਹਦੇ ਵਿੱਚ ਇੱਕ ਤਰਕ ਇਹ ਵੀ ਦਿੱਤਾ ਜਾਂਦਾ ਕਿ ਅਸੀਂ ਗੱਲਬਾਤ ਕਰਾਂਗੇ, ਟੇਬਲ ਤੇ ਬੈਠਾਂਗੇ ਤਾਂ ਇਹਨਾਂ ਮੁੱਦਿਆਂ ਨੂੰ ਵੀ ਵਿਚਾਰ ਸਕਦੇ ਹਾਂ।
ਉਹ ਗੱਲ ਵਾਜਬ ਹੈ Jasvir ਜੀ, ਮੁੱਦਾ ਉੱਠ ਰਿਹਾ, ਪਰ ਕੀ ਸਾਰੇ ਐਮਪੀ ਉੱਥੇ ਇਕਜੁੱਟ ਨੇ?
ਹੂੰ
ਜਿਹੜੀ ਕਮਿਊਨਿਟੀ ਦੀ ਵੋਇਸ, ਜਿੰਨੇ ਜਿਹੜੇ ਸਤਾਰਾਂ ਅਠਾਰਾਂ ਐਮਪੀ ਜਿਹੜੇ ਜਿੱਤ ਕੇ ਗਏ ਨੇ ਕੀ ਉਹ ਉਹਦੇ 'ਚ ਇੱਕ ਮਤ ਉਹਨਾਂ ਦਾ ਹੈ ਕਿ ਨਹੀਂ ਬੁਲਾਇਆ ਜਾਣਾ ਚਾਹੀਦਾ?
ਜੀ,
ਨੰਬਰ ਇੱਕ ਤਾਂ ਇਹ ਹੈ। ਨੰਬਰ ਦੋ 'ਤੇ ਅਨੀਤਾ ਆਨੰਦ ਇਹ ਕਹਿੰਦੇ ਨੇ ਕਿ law will, mark Carney ਵੀ ਇਹੀ ਕਹਿੰਦੇ ਨੇ, ਅਨੀਤਾ ਆਨੰਦ ਵੀ ਇਹੀ ਕਹਿੰਦੇ ਨੇ ਕਿ law will take its own course.
ਹੂੰ
ਇਹ ਸਾਰੀ ਇਹ ਇਹ ਇੱਕ ਜਿਹੜਾ ਸਟਾਕ ਰਿਪਲਾਈ ਹੁੰਦਾ ਜਦੋਂ ਇੱਦਾਂ ਦੀ ਕੋਈ ਸਿਚੁਏਸ਼ਨ ਆਉਂਦੀ ਹੈ, ਪੋਲੀਟੀਕਲ ਬੰਦੇ ਇੱਦਾਂ ਫਿਰ ਉਹਨੂੰ ਡੋਜ ਕਰ ਜਾਂਦੇ ਨੇ।
ਬਿਲਕੁਲ।
ਪਰ ਮੈਂ ਸਮਝਦਾ Jasvir ਜੀ, ਆਲਰੇਡੀ ਜਿਹੜਾ ਕੇਸ ਹੈ ਉਹ ਕੋਈ ਵਧੀਆ ਤਰੀਕੇ ਨਾਲ ਉਹਦੀ ਪ੍ਰੋਗਰੈਸ਼ਨ ਮੈਂ ਨਹੀਂ ਸਮਝਦਾ ਹੋ ਰਹੀ ਹੈ, ਕਿਉਂਕਿ it was ਇਹ ਬੇਸਿਕਲੀ ਇਹ ਲਾਅ ਐਂਡ ਆਰਡਰ ਇਸ਼ੂ।
ਹੂੰ ਜੀ।
ਚਾਹੀਦਾ ਇਹ ਸੀਗਾ ਕਿ ਜਦੋਂ ਹਰਦੀਪ ਨਿੱਜਰ ਦਾ ਅਸੈਸੀਨੇਸ਼ਨ ਹੁੰਦਾ, ਜੇ ਪੁਖਤਾ ਸਬੂਤ ਸੀਗੇ ਉਹਨਾਂ 'ਤੇ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਆਪਣੇ ਜਿਹੜੇ ਇੱਥੋਂ ਦੇ ਹਾਈ ਕਮਿਸ਼ਨਰ ਸੀ ਉਹਨਾਂ ਨੂੰ, ਜੇ ਉਹਨਾਂ ਦਾ ਰੋਲ ਬਣਦਾ ਸੀ ਜਿੰਨਾ ਵੀ ਐਜ਼ ਪਰ ਐਵੀਡੈਂਸ, ਉਹਨਾਂ ਨੂੰ ਇੰਡਾਈਟ ਕਰਕੇ ਉਹਨਾਂ 'ਤੇ ਚਾਰਜਸ ਫਰੇਮ ਹੁੰਦੇ, ਨਾ ਕਿ ਪ੍ਰਾਈਮ ਮਿਨਿਸਟਰ ਉਸ ਵੇਲੇ ਦੇ ਪੋਲੀਟੀਕਲ ਸਟੇਟਮੈਂਟ ਦਿੰਦੇ।
ਜੀ, ਜੀ।
ਉਸ ਤੋਂ ਬਾਅਦ ਹੋਇਆ ਕੀ ਹੈ ਕਿ ਉਹ ਜਿਹੜਾ ਕਹਿੰਦੇ ਸੀ ਬਹੁਤ ਸਬਸਟੈਂਸ਼ੀਅਲ ਜਿਹੜਾ ਸਾਡੇ ਕੋਲ ਐਵੀਡੈਂਸ ਹੈ, ਕਲਿੰਚਿੰਗ ਐਵੀਡੈਂਸ ਹੈ, ਉਹ ਐਵੀਡੈਂਸ ਦੇ ਬੇਸ 'ਤੇ ਕੀ ਹੋ ਰਿਹਾ ਹੁਣ?
ਹੂੰ
ਕੀ ਗੱਲ ਕਿਸੇ ਨੂੰ ਪ੍ਰੋਗਰੈਸ਼ਨ ਹੋ ਰਹੀ ਹੈ? ਕੀ ਕਿਸੇ ਦਾ ਰੋਲ ਸਾਹਮਣੇ ਆ ਰਿਹਾ?
ਇਹਦੇ ਇਹਦੇ ਪੈਰਲਲ ਜੋ ਅਮਰੀਕਾ ਦੇ ਵਿੱਚ ਹੋਇਆ, ਨਿਖਿਲ ਗੁਪਤਾ ਸੀਗਾ ਉਹਦਾ ਨਾਮ ਜਿਹਨੂੰ ਫੜਿਆ ਗਿਆ ਸੀਗਾ, ਉਹ ਉਹ ਕੇਸ ਗੁਰਪਤਵੰਤ ਪੰਨੂ ਦੇ ਨਾਲ ਸੰਬੰਧਿਤ ਜਿਹੜਾ ਸੀਗਾ, ਉਹਨੂੰ ਜਿਸ ਤਰੀਕੇ ਨਾਲ ਅਮਰੀਕਾ ਨੇ ਅੱਗੇ ਤੋਰਿਆ, ਫਿਰ ਉੱਥੇ ਜਵਾਬ ਵੀ ਨਾ ਨਾ ਦਿੱਤਾ ਗਿਆ ਕਿ ਫਿਰ ਉਹ ਉਹ ਚੀਜ਼ ਉਹ ਪਰਪੱਕਤਾ ਦੇ ਨਾਲ ਅੱਗੇ ਤੋਰੀ ਗਈ।
ਜੀ।
ਥੋੜ੍ਹਾ ਇੱਥੇ ਵੀ ਪੱਕੇ ਪੈਰੀਂ ਤੁਰਿਆ ਜਾ ਸਕਦਾ ਸੀਗਾ ਜੇ ਪਹਿਲਾਂ ਬਿਆਨ ਦੇਣ ਦੀ ਕਾਹਲ ਜਿਹੜੀ ਆ ਉਹ ਨਾ ਕੀਤੀ ਜਾਂਦੀ, ਚੀਜ਼ਾਂ ਹੋਰ ਬਿਹਤਰ ਹੋ ਸਕਦੀਆਂ ਸੀਗੀਆਂ। ਹੁਣ ਇਹ ਇੱਕ ਇੰਟਰਨੈਸ਼ਨਲ ਮਾਮਲਾ ਹੋ ਜਾਂਦਾ, ਪਰ ਇਹਦੇ ਨਾਲ ਕੈਨੇਡਾ ਇੱਕ ਹੋਰ ਇੰਟਰਨਲ ਮਾਮਲੇ ਦੇ ਨਾਲ ਵੀ ਜੂਝਦਾ ਪਿਆ ਆ ਮਾਨ ਸਾਹਿਬ, ਔਰ ਉਹ ਮਾਮਲਾ ਹੈਗਾ ਐਕਸਟੋਰਸ਼ਨ ਦਾ, ਉਹ ਮਾਮਲਾ ਹੈਗਾ ਫਿਰੌਤੀਆਂ ਦਾ। ਕਿਉਂਕਿ ਹੁਣ ਇੱਕ ਪਾਸੇ ਇਹ ਵੀ ਤਾਂ ਚਰਚਾ ਹੈਗੀ ਆ ਨਾ ਕਿ ਇੱਥੇ ਹੀ ਟੈਲੀਫੋਨ ਆਉਂਦੇ ਆ, ਫਿਰੌਤੀ ਮੰਗੀ ਜਾਂਦੀ ਹੈ, ਨਹੀਂ ਦਿੰਦੇ, ਨਾ ਕਰਦੇ ਆ ਤੇ ਗੋਲੀ ਚੱਲਦੀ ਹੈ। ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਹੈ, ਰੋਜ਼ ਕਿਤੇ ਨਾ ਕਿਤੇ ਕੁਝ ਨਾ ਕੁਝ ਵਾਪਰਨ ਦੀ, ਜਾਂ ਕੋਈ ਫੜ ਲਿਆ ਜਾਂਦਾ ਕਿ ਭਾਈ ਇਹ ਇਹਨੇ ਗੋਲੀ ਚਲਾਈ ਸੀ, ਤਾਂ ਪੁਲਿਸ ਕਹਿੰਦੀ, ਪੀਲ ਪੁਲਿਸ ਨੇ ਹੁਣ ਵੀ ਦੋ ਨੌਜਵਾਨ ਜਿਹੜੇ ਪੰਜਾਬੀ ਨੌਜਵਾਨ ਆ ਉਹ ਫੜੇ ਆ। ਤੇ ਕਿਤੇ ਇਹ ਚੱਲਦਾ ਵੀ ਘਰ ਤੇ ਗੋਲੀ ਚੱਲ ਗਈ, ਕਿਤੇ ਦੋ ਦੋ ਵਾਰ ਘਰ ਤੇ ਗੋਲੀ ਚੱਲਦੀ ਹੈ। ਇਹ ਇੰਟਰਨਲ ਸਮੱਸਿਆ ਹੈ ਜਿਹਨੂੰ ਨਜਿੱਠਣ ਦੀ ਲੋੜ ਹੈ।
ਇਹ Jasvir ਜੀ ਬਹੁਤ ਹੀ ਮੰਦਭਾਗਾ ਹੋ ਰਿਹਾ ਕਿ ਐਕਸਟੋਰਸ਼ਨ, ਜਿਹਦਾ ਨਾਮ ਨਹੀਂ ਸੀ ਸੁਣਿਆ ਲੋਕਾਂ ਨੇ ਇੱਥਾਂ ਕਿ ਐਦਾਂ ਦਾ ਕ੍ਰਾਈਮ ਵੀ ਹੁੰਦਾ, ਉਹ ਹੁਣ ਸ਼ਰੇਆਮ ਹੋ ਗਿਆ।
ਹੂੰ
ਤੁਸੀਂ ਪੰਜਾਬ 'ਚ ਐਕਸਟੋਰਸ਼ਨ ਦੀਆਂ ਇੰਨੇ ਕੇਸ ਕੇਸਸ ਜਾਂ ਇੰਨੀਆਂ ਖਬਰਾਂ ਨਹੀਂ ਲੱਗਦੀਆਂ ਅੱਜ ਦੀ ਤਰੀਕ 'ਚ ਜਿੰਨੀਆਂ ਕੈਨੇਡਾ ਤੋਂ ਲੱਗਦੀਆਂ ਨੇ, ਖਾਸ ਕਰਕੇ ਜਿਹੜੇ ਪੰਜਾਬੀ ਡੋਮੀਨੈਂਟ ਏਰੀਆਜ਼ ਨੇ, ਸਰੀ ਹੋ ਗਿਆ, ਵੈਂਕੂਵਰ ਦਾ ਏਰੀਆ ਹੋ ਗਿਆ, ਜਾਂ ਫਿਰ ਉਧਰ ਬਰੈਂਪਟਨ ਦਾ ਏਰੀਆ ਹੋ ਗਿਆ, ਇੱਥੋਂ ਜ਼ਿਆਦਾ ਐਕਸਟੋਰਸ਼ਨ ਦੇ ਮਾਮਲੇ ਉੱਠ ਰਹੇ ਨੇ।
ਜੀ। ਜੀ, ਹੂੰ
ਆਪਣੀ ਹੀ ਕਮਿਊਨਿਟੀ ਦੇ ਲੋਕ ਆਪਣੀ ਹੀ ਕਮਿਊਨਿਟੀ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ।
ਜੀ।
ਇਹ ਮਾਮਲਾ ਜਾ ਕਿੱਧਰ ਨੂੰ ਰਿਹਾ? ਇਹ ਇੱਕ ਇਹੋ ਜਿਹੇ ਕਿਹੋ ਜਿਹੇ ਐਲੀਮੈਂਟ ਇੱਥੇ ਇਕੱਠੇ ਹੋ ਗਏ ਨੇ ਤੇ ਜਿਹੜੇ ਵੀ ਐਕਸਟੋਰਸ਼ਨ ਦੇ ਕੇਸ ਜਿੰਨੇ ਵੀ ਹੁਣ ਤੱਕ ਹੋਏ ਨੇ, ਜਿਹੜੀ ਵੀ ਫਿਰੌਤੀ ਮੰਗੀ ਜਾ ਰਹੀ ਹੈ, ਉਹਦੀਆਂ ਤਾਰਾਂ ਭਿੜਦੀਆਂ ਨੇ ਜਾ ਕੇ ਇੰਡੀਆ ਦੇ ਵਿੱਚ।
ਜੀ, ਹੂੰ
ਉੱਥੇ ਦੇ ਬੈਂਕ ਅਕਾਊਂਟ ਵੀ ਕਈ ਵਾਰ ਦਿੱਤੇ ਜਾਂਦੇ ਨੇ ਕਿ ਤੁਸੀਂ ਇੱਥੇ ਐਕਸਟੋਰਸ਼ਨ ਨਹੀਂ ਦਿਓ, ਉੱਥੇ ਦੇ ਦਿਓ।
ਹੂੰ
ਤੇ ਈਵਨ ਕਿ ਜਿਹੜਾ ਇਹ ਸਤੀਸ਼ ਕੁਮਾਰ ਪ੍ਰੈਜ਼ੀਡੈਂਟ ਹੈਗਾ ਲక్ష్ਮੀ ਨਾਰਾਇਣ ਮੰਦਿਰ ਦਾ ਇੱਥੇ, ਜਿੱਥੇ ਜਿਹਦੇ ਕਾਰੋਬਾਰ 'ਤੇ ਦੋ ਵਾਰ ਗੋਲੀ ਚੱਲੀ ਹੈ ਰੀਸੈਂਟਲੀ, ਉਹਦੇ ਮਾਮਲੇ 'ਚ ਲੋਕਾਂ 'ਚ ਰਿਊਮਰ ਇਹ ਹੈ ਹਰਦੀਪ ਆਪਣੇ Jasvir ਜੀ ਕਿ ਉਹਦਾ ਉਹਨੇ ਉਹ ਤੋਂ ਪੰਜ ਮਿਲੀਅਨ ਫਿਰੌਤੀ ਮੰਗੀ ਗਈ, ਉਹਨੇ ਦੋ ਮਿਲੀਅਨ ਦੇਣ ਨੂੰ ਤਿਆਰ ਹੋ ਗਿਆ।
ਜੀ, ਹੂੰ ਅੱਛਾ ਜੀ।
ਇਹ ਇਹ ਉਹ ਹਾਲਾਂਕਿ ਉਹਨੇ ਰਿਕਾਰਡ 'ਤੇ ਇਹ ਕਿਹਾ ਵੀ ਮੇਰੇ ਤੋਂ ਦੋ ਮੰਗੀ ਗਈ ਹੈ, ਮੈਂ ਮਨਾ ਕਰਤਾ ਸਾਫ਼, ਪਰ ਰਿਊਮਰ ਲੋਕਾਂ 'ਚ ਇਹ ਹੈ ਵੀ ਦੋ ਦੇਣ ਨੂੰ ਤਿਆਰ ਹੋ ਗਿਆ ਸੀ, ਉਹਨਾਂ ਨੇ ਪੰਜ ਮੰਗਣਾ ਸ਼ੁਰੂ ਕਰਤਾ ਕਿ ਪੰਜ ਤੋਂ ਬਿਨਾਂ ਨਹੀਂ ਅਸੀਂ ਤੈਨੂੰ ਛੱਡਣਾ।
ਹੂੰ ਜੀ
ਤੋ ਇਹ ਕਿੰਨਾ ਕੁ ਮਤਲਬ ਕਿ ਜਿਹੜੇ ਕਾਰੋਬਾਰੀ ਨੇ ਇੱਥੇ, ਕੀ ਉਹਨਾਂ ਨੇ ਇਹ ਗੁਨਾਹ ਕਰ ਲਿਆ ਇਹ ਆਪਣੇ ਕਾਰੋਬਾਰ ਵਧੀਆ ਖੜ੍ਹੇ ਕਰਕੇ? ਅਤੇ ਜੇ ਕਮਿਊਨਿਟੀ ਪ੍ਰੋਗਰੈਸ ਕਰੂਗੀ ਤਾਂ ਲੋਕਾਂ ਨੂੰ ਕਾਰੋਬਾਰ ਮਿਲੂਗਾ, ਉਹਦੇ 'ਚ ਸਾਰੀ ਕਮਿਊਨਿਟੀ ਦੀ ਬੱਲੇ ਬੱਲੇ ਹੋਊਗੀ।
ਜੀ।
ਅਤੇ ਇਹ ਤਾਂ ਫਿਰ ਇੱਕ ਤਰੀਕੇ ਨਾਲ ਕਮਿਊਨਿਟੀ ਨੂੰ ਪਿੱਛੇ ਨੂੰ ਲਿਜਾਣ ਵਾਲੀ ਗੱਲ ਹੈ।
ਤੇ ਯੂਥ ਆਪਣਾ ਜਾ ਕਿੱਧਰ ਨੂੰ ਰਿਹਾ Jasvir ਜੀ?
ਅੱਛਾ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ ਕਦੀ ਇਹ ਸੁਣਿਆ ਨਹੀਂ ਸੀਗਾ ਪੰਜਾਬ 'ਚ, ਪੰਜਾਬ 'ਚ ਵੀ ਮੈਂ ਪਹਿਲਾਂ ਕਦੀ ਨਹੀਂ ਸੀ ਸੁਣਿਆ ਸੀਗਾ। ਅਸੀਂ ਮੁੰਬਈ, ਜਿਹੜਾ ਬੰਬੇ ਹੁੰਦਾ ਸੀਗਾ, ਮੁੰਬਈ ਤੋਂ ਸੁਣਦੇ ਹੁੰਦੇ ਸੀ ਕਿ ਫਿਲਮ ਇੰਡਸਟਰੀ ਦੇ ਵਿੱਚ ਉਹ ਹਫਤਾ ਵਸੂਲੀ ਸ਼ਬਦ ਜਿਹੜਾ ਉੱਥੋਂ ਆਉਂਦਾ ਹੁੰਦਾ ਸੀਗਾ ਕਿ ਹਫਤਾ ਵਸੂਲੀ ਕਰਦੇ ਨੇ ਕੁਝ ਉੱਥੇ, ਡੀ ਕੰਪਨੀ ਨਾਮ ਚੱਲਦਾ ਹੁੰਦਾ ਸੀਗਾ ਉਹਨਾਂ ਦਾ, ਤੇ ਉਹ ਹਫਤਾ ਵਸੂਲਦੇ ਸੀ। ਇਹ ਕ੍ਰਿਸ਼ਨ ਕ੍ਰਿਸ਼ਨ ਕੁਮਾਰ ਸੀਗਾ ਜਿਹਦਾ ਕਤਲ ਕਰ ਦਿੱਤਾ ਗਿਆ ਸੀਗਾ, ਗੁਲਸ਼ਨ ਕੁਮਾਰ, ਗੁਲਸ਼ਨ ਕੁਮਾਰ ਟੀ ਸੀਰੀਜ਼ ਵਾਲੇ, ਉਹ ਉਹਨਾਂ ਦਾ ਵੀ ਇਸੇ ਕਰਕੇ ਕਤਲ ਕਰ ਦਿੱਤਾ ਗਿਆ ਸੀ।
ਜੀ ਜੀ, ਉਹ ਜਿਹੜਾ ਟੀ ਸੀਰੀਜ਼ ਵਾਲਾ ਜੀ।
ਉੱਥੋਂ ਇਦਾਂ ਦੀਆਂ ਜਿਹੜੀਆਂ ਗੱਲਾਂ ਨਿਕਲ ਕੇ ਆਉਂਦੀਆਂ ਸੀਗੀਆਂ। ਇਹਨੂੰ ਇਹ ਵੀ ਮੰਨ ਲਈਏ ਕਿ ਜਿੱਥੇ ਪੈਸਾ ਹੋਏਗਾ, ਜਿੱਥੇ ਵੱਡੀ ਅਮਾਉਂਟ ਹੋਏਗੀ, ਉੱਥੇ ਇਹੋ ਜਿਹਾ ਅਪਰਾਧ ਪਣਪਣਾ ਹੀ ਪਣਪਣਾ ਆ, ਪੱਕੇ ਤੌਰ ਤੇ ਆਉਣਾ ਹੀ ਆਉਣਾ ਆ, ਜਾਂ ਇਹਦੇ ਕਾਰਨ ਕੁਝ ਹੋਰ ਤੁਹਾਨੂੰ ਨਜ਼ਰ ਆਉਂਦੇ ਆ?
Jasvir ਜੀ, ਪੈਸਾ ਤਾਂ ਹੋਰ ਕਮਿਊਨਿਟੀਆਂ ਕੋਲ ਇੱਥੇ ਬਹੁਤ ਹੈ।
ਹੂੰ
ਪੈਸਾ ਤਾਂ ਚਾਈਨੀਜ਼ ਜਿੰਨਾ ਪੈ ਉਹਨਾਂ ਕੋਲ ਹੈ, ਕਾਰੋਬਾਰੀਆਂ ਕੋਲ, ਆਪਣੀ ਕਮਿਊਨਿਟੀ ਤਾਂ ਲਾਗੇ ਵੀ ਨਹੀਂ ਲੱਗਦੀ ਅੱਜ ਦੀ ਤਰੀਕ 'ਚ ਵੀ।
ਜੀ ਜੀ।
ਹਾਲਾਂਕਿ ਆਪਣੀ ਕਮਿਊਨਿਟੀ ਜ਼ਿਆਦਾ ਹੋ ਗਈ ਹੈ ਚਾਈਨੀਜ਼ ਨਾਲੋਂ ਨੰਬਰ ਦੇ ਵਿੱਚ ਇੱਥੇ, ਪਰ ਜੋ ਉਹਨਾਂ ਨੇ ਕਾਰੋਬਾਰ ਖੜ੍ਹੇ ਕੀਤੇ ਨੇ ਇੱਥੇ, ਆਪਾਂ ਉਹਨਾਂ ਦੇ ਨੇੜੇ ਨਹੀਂ ਹੈਗੇ।
ਜੀ,
ਪਰ ਉਹਨਾਂ ਦਾ ਕਦੇ ਇੱਦਾਂ ਦੀ ਗੱਲ ਨਹੀਂ ਸੁਣੀ।
ਹੂੰ
ਆਪਣੀ ਕਮਿਊਨਿਟੀ ਦੇ ਲੋਕ ਆਪਣੇ ਹੀ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ। ਅਤੇ ਜਿਹੜਾ ਇੱਕ ਐਲੀਮੈਂਟ ਜਿਹੜਾ ਆ ਗਿਆ ਪਿੱਛੇ, ਜਿਹੜਾ ਸਟੂਡੈਂਟ ਇੱਕ ਜੈਨੂਅਨ ਸਟੂਡੈਂਟ ਆਇਆ, ਅਤੇ ਕੁਛ ਲੋਕ ਐਸੇ ਆ ਗਏ Jasvir ਜੀ, ਪੰਜਾਬ ਦੇ ਲੋਕ ਤਾਂ ਕਈ ਵਾਰੀ ਸਾਡੇ 'ਤੇ ਹੱਸਦੇ ਨੇ ਕਿ ਅਸੀਂ ਆਪਣਾ ਗੰਦ ਕੱਢ ਕੇ ਅਸੀਂ ਉੱਥੇ ਕੈਨੇਡਾ ਤੋਰਤਾ।
ਹੂੰ ਜੀ।
ਠੀਕ ਹੈ ਜੀ। ਅਤੇ ਜੇ ਕੋਈ ਵਾਰਦਾਤ ਹੁੰਦੀ ਹੈ, ਇੰਡੀਅਨ ਗੌਰਮੈਂਟ ਵੀ ਇਹੀ ਕਹਿੰਦੀ ਹੈ ਕਿ ਉੱਥੋਂ ਬੈਠੇ ਬੰਦੇ ਤੋਂ ਤੁਸੀਂ ਪਨਾਹ ਦਿੰਦੇ ਹੋ, ਅਤੇ ਉਹ ਵਾਰਦਾਤਾਂ ਕਰ ਰਹੇ ਨੇ ਸਾਡੇ ਆ ਕੇ।
ਜੀ,
ਅਤੇ ਇਹ ਹੋਣਾ ਇਹ ਹੈ, ਤੁਸੀਂ ਦੇਖਿਓ ਵੀ ਇਵੈਂਚੁਅਲੀ ਪੁਲਿਸ ਨੂੰ ਜ਼ਿਆਦਾ ਜਦ ਜਦੋਂ ਇਹ ਇੱਕ ਗੱਲ ਹੱਦੋਂ ਵੱਧ ਗਈ ਤਾਂ ਪੁਲਿਸ ਫੋਰਸ ਨੂੰ ਇੱਥੇ ਜ਼ਿਆਦਾ ਇਖਤਿਆਰ ਹੋਣੇ ਨੇ, ਫਿਰ ਲੋਕਾਂ ਨੇ ਚੀਕਾਂ ਮਾਰਨੀਆਂ ਨੇ।
ਹੂੰ ਜੀ,
ਹੁਣ ਇਹ ਹੈ ਵੀ ਪੁਲਿਸ ਕਿਸੇ ਵੀ ਕੰਮ 'ਚ ਕਦੀ ਇੰਟਰਫੀਅਰ ਨਹੀਂ ਕਰਦੀ, ਬਿਨਾਂ ਵਾਰੰਟ ਜਾਂ ਬਹੁਤ ਹੀ ਪੁਖਤਾ ਸਬੂਤਾਂ ਤੋਂ ਬਿਨਾਂ ਕਿਤੇ ਵੀ ਰੇਡ ਨਹੀਂ ਕਰਦੀ।
ਜੀ, ਹੂੰ
ਪਰ ਫਿਰ ਉਹਨਾਂ ਨੂੰ ਬਿਨਾਂ ਸਰਚ ਵਾਰੰਟ ਦੇ, ਬਿਨਾਂ ਪੁਖਤਾ ਸਬੂਤਾਂ ਦੇ, ਜਿਹੜਾ ਵੀ ਜਰਾ ਵੀ ਸ਼ੱਕੀ ਲੱਗਿਆ ਉਹਦੇ ਘਰ ਘੁਸ ਜਾਇਆ ਕਰਨਗੇ, ਫਿਰ ਇਹ ਹਾਲਾਤ ਹੋਣਗੇ।
ਜੀ,
ਪਰ ਹਾਲਾਤ ਕੌਣ ਪੈਦਾ ਕਰ ਰਿਹਾ ਹੈ Jasvir ਜੀ? ਹਾਲਾਤ ਸਾਡੇ ਲੋਕ ਪੈਦਾ ਕਰ ਰਹੇ ਨੇ, ਉਹ ਇਹੋ ਜਿਹਾ ਮੌਕਾ ਦੇ ਰਹੇ ਨੇ।
ਹੂੰ
ਇਹ ਇੱਕ ਪਤਾ ਨਹੀਂ ਯੂਥ ਨੂੰ ਕੀ ਇਹ ਹਵਾ ਵਗੀ ਹੈ ਵੀ ਤੁਸੀਂ ਦੇਖੋ, ਇਹ ਜਿਹੜਾ ਹਿੱਪ ਹੌਪ ਕਲਚਰ ਹੈ ਉਹ ਵੀ ਹੈ ਵਿੱਚ, ਇੱਕ ਜਿਹੜਾ ਗਾਣਿਆਂ 'ਚ ਜਿਹੜਾ ਗਨ ਕਲਚਰ ਹੈ ਉਹ ਆ ਗਿਆ, ਸਮਗਲਿੰਗ ਆ ਗਈ ਡਰੱਗਸ ਦੀ, ਵੈਪਨਸ ਦੀ ਸਮਗਲਿੰਗ ਆ ਗਈ, ਈਜ਼ੀ ਮਨੀ ਹੈਗਾ, ਔਰ over and above social media ਸਭ ਦਾ ਪਿਓ।
ਜੀ ਹੂੰ ਹੂੰ
ਸੋਸ਼ਲ ਮੀਡੀਆ ਤੋਂ ਹੀ ਸਾਰੇ ਨੈਟਵਰਕ ਚਲਾਏ ਜਾਂਦੇ ਨੇ।
ਉੱਥੇ ਲੋਕਾਂ ਦੀ ਭਰਤੀ ਕੀਤੀ ਜਾਂਦੀ ਹੈ, ਉੱਥੇ ਲੋਕਾਂ ਦਾ ਫੋਲੋਅਰ ਬਣਦੇ ਨੇ। ਤੁਸੀਂ ਇੱਕ ਇੱਕ ਗੈਂਗਸਟਰਸ ਦੇ ਜਾਂ ਇਹੋ ਜਿਹੇ ਜਿਹੜੇ ਕ੍ਰਾਈਮ ਕਰਦੇ ਨੇ ਬੰਦੇ, ਉਹਨਾਂ ਦੇ ਮਿਲੀਅਨਸ ਆਫ ਫੋਲੋਅਰਸ ਨੇ ਔਰ ਉਹ ਸੋਸ਼ਲ ਮੀਡੀਆ 'ਤੇ ਕਿੰਨੇ ਕਿੰਨੇ ਪੇਜ ਬਣੇ ਹੋਏ ਨੇ ਉਹਨਾਂ 'ਤੇ, ਔਰ ਲੋਕੀ ਉਹ ਉੱਥੇ ਜਾ ਕੇ ਆਪਣੀਆਂ ਪੋਸਟਾਂ ਪਾ ਕੇ ਕ੍ਰਾਈਮ ਕਰਕੇ ਆਪਣਾ ਉਹ ਕਲੇਮ ਦਾਅਵਾ ਜਤਾਉਂਦੇ ਨੇ ਵੀ ਅਸੀਂ ਕਰਤਾ ਹੈ।
ਜੀ। ਹੂੰ ਅੱਛਾ, ਤੁਸੀਂ ਜਿਹੜੀ ਗੱਲ ਕੀਤੀ ਨਾ ਕਿ ਈਜ਼ੀ ਮਨੀ ਵਾਲਾ ਇਹਦੇ ਵਿੱਚ ਸਿਸਟਮ ਹੁੰਦਾ ਹੈ, ਐਲੀਮੈਂਟ ਹੁੰਦਾ। ਮੈਂ ਹੈਰਾਨ ਹਾਂ ਇਸ ਗੱਲੋਂ ਮਾਨ ਸਾਹਿਬ ਕਿ ਈਜ਼ੀ ਮਨੀ ਕਿਹੋ ਜਿਹੀ? ਅਸੀਂ ਦਿਹਾੜੀ ਲਾਉਂਦੇ ਹਾਂ, ਅਸੀਂ ਕੰਮ ਕਰਦੇ ਹਾਂ, ਅਸੀਂ ਇੱਥੇ ਚੈਨਲ 'ਚ ਕੰਮ ਕਰਦੇ ਹਾਂ, ਕੋਈ ਹੋਰ ਕੰਮ ਕਰਦਾ ਹੋਵੇਗਾ। ਬੰਦਾ ਸਵੇਰ ਨੂੰ ਕੰਮ ਤੇ ਜਾਂਦਾ, ਮਿਹਨਤ ਕਰਦਾ, ਸ਼ਾਮ ਨੂੰ ਸੁਰਖਰੂ ਹੋ ਕੇ ਚਾਰ ਪੈਸੇ ਜਿਹੜੇ ਹੁੰਦੇ ਆ, ਦਿਹਾੜੀ ਮਿਲਦੀ ਆ, ਉਹ ਲੈ ਕੇ ਘਰੇ ਜਾਂਦਾ। ਕੋਈ ਚਿੰਤਾ ਨਹੀਂ, ਕੋਈ ਪਰਵਾਹ ਨਹੀਂ, ਬੱਚਿਆਂ ਦੇ ਨਾਲ ਛੁੱਟੀ ਵਾਲੇ ਦਿਨ ਘੁੰਮਦਾ ਫਿਰਦਾ, ਕੋਈ ਫਿਕਰ ਫਾਕਾ ਤਾਂ ਨਹੀਂ ਹੁੰਦਾ। ਉਹ ਘੱਟ ਥੋੜ੍ਹਾ ਕਮਾਊਗਾ, ਥੋੜ੍ਹਾ ਖਾ ਲੂਗਾ, ਵੱਧ ਕਮਾਊਗਾ ਤੇ ਬਿਹਤਰ ਖਾ ਲੂਗਾ, ਇਹੀ ਹੋਏਗਾ ਨਾ। ਪਰ ਇਹ ਲੋਕ ਜੇ ਇੰਨੀ ਈਜ਼ੀ ਮਨੀ ਆ, ਦੇਖੋ ਤੁਹਾਨੂੰ ਖਤਰਾ ਰਹਿੰਦਾ, ਤੁਸੀਂ ਕਿਸੇ ਨੂੰ ਕਾਲ ਕੀਤੀ, ਫੜੇ ਗਏ ਤਾਂ ਜੇਲ੍ਹ 'ਚ ਕੱਟਣੀਆਂ ਪੈਣਗੀਆਂ ਰਾਤਾਂ ਤੁਹਾਨੂੰ। ਜੇ ਜ਼ਿਆਦਾ ਗੱਲ ਅੱਗੇ ਵੱਧ ਗਈ, ਐਨਕਾਊਂਟਰ ਤੱਕ ਦੀਆਂ ਵੀ ਸਥਿਤੀਆਂ ਜਿਹੜੀਆਂ ਨੇ ਉਹ ਬਣ ਜਾਂਦੀਆਂ ਨੇ। ਜਾਨ ਦਾ ਖੌਅ ਤਾਂ ਤੁਹਾਡੇ ਲਈ ਬਣਿਆ ਜਾਂਦਾ। ਈਜ਼ੀ ਕਿੱਦਾਂ ਹੋ ਗਿਆ?
ਇਹ Jasvir ਜੀ, ਇਹ ਜਾਨ ਦਾ ਖਤਰਾ ਜ਼ਰੂਰ ਬਣਿਆ ਰਹਿੰਦਾ, ਪਰ ਜਿਹੜੀ ਇਹ ਅਲਿਓਰਮੈਂਟ ਆ ਨਾ ਥਰੂ ਸੋਸ਼ਲ ਮੀਡੀਆ ਕਿ ਇੱਕ ਨਾਮ, ਦੇਖੋ ਨਾਮ ਦੋ ਤਰੀਕ Jasvir ਜੀ, ਦੋ ਤਰੀਕੇ ਨਾਲ ਨਾਮ ਬਣਾਇਆ ਜਾਂਦਾ।
ਹੂੰ ਮਤਲਬ ਵੀ ਇੱਕ ਚਸਕਾ ਜਾਂ ਨਸ਼ਾ ਕਹਿ ਸਕਦੇ ਹਾਂ। ਹੂੰ
ਇੱਕ ਤਾਂ ਚੰਗੇ ਕੰਮ ਕਰਕੇ ਆਪਣਾ ਇੱਕ ਕਰੀਅਰ ਬਣਾ ਕੇ ਇੱਕ ਇੱਕ ਕਿਸੇ ਪਾਸੇ ਵੱਲ ਉਪਲਬਧੀਆਂ ਕਰਕੇ ਉਸ ਤਰੀਕੇ ਨਾਲ ਨਾਮ ਬਣਾਇਆ ਜਾਂਦਾ, ਉਹ 'ਤੇ ਬਹੁਤ ਮਿਹਨਤ ਲੱਗਦੀ ਹੈ।
ਉਹਦੇ ਤੇ ਮਿਹਨਤ ਬਹੁਤ ਲੱਗਦੀ ਆ।
ਜਾਂ ਕੋਈ ਪੰਜਾਬ 'ਚ ਤੁਸੀਂ ਦੇਖਿਆ ਕਿਸੇ ਨੇ ਵੀ ਕਦੇ ਵੀ ਨੋਬਲ ਅਵਾਰਡ 'ਚ ਕਦੇ ਪ੍ਰਾਈਜ਼ 'ਚ ਉਹ ਨੋਮੀਨੇਟ ਵੀ ਹੋਇਆ ਹੋਵੇ ਕਦੇ ਕੋਈ?
ਹੂੰ
ਜਿੱਤਣਾ ਤਾਂ ਇੱਕ ਪਾਸੇ ਗੱਲ ਰਹੀ।
ਜੀ।
ਕੋਈ ਜਿਹੜਾ ਸ਼ੇਕਸਪੀਅਰ ਵੱਲ ਨੂੰ ਉਹ ਉਹ ਉਹਨਾਂ ਦੇ ਰੋਲ ਰੋਲ ਮਾਡਲ ਹੋਣ, ਕੋਈ ਵੱਡੇ ਵੱਡੇ ਜਿਹੜੇ ਪੋਇਟ ਹੋ ਗਏ, ਕੋਈ ਸ਼ਿਵ ਕੁਮਾਰ ਦਾ ਜਾਂ ਉਹਨਾਂ ਦੇ ਨਕਸ਼ੇ ਕਦਮ 'ਤੇ ਬਹੁਤ ਥੋੜ੍ਹੇ ਚੱਲਦੇ ਹੋਣਗੇ, ਪਰ ਉਹ ਅਸੀਂ ਜਿਹੜਾ ਹੈਗਾ ਇੱਕ ਰਸਤਾ ਲੱਭ ਲੱਭ ਲਿਆ ਵੀ ਉਹ ਜਿਹੜਾ ਫਲਾਣਾ ਗੈਂਗਸਟਰ ਹੈ, ਫਲਾਣਾ ਕ੍ਰਿਮੀਨਲ ਹੈ, ਉਹਦੇ ਵਿੱਚ ਛੇ ਮਿਲੀਅਨ ਬੰਦੇ ਨੇ ਉਹਨੂੰ ਫੋਲੋ ਕਰਦੇ ਨੇ, ਉਹਦੀ ਤਾਂ ਐਡੀ ਚੜ੍ਹਾਈ ਹੈ।
ਹੂੰ ਜੀ। ਹੂੰ
ਇਹ ਜਿਹੜੀ ਸੋ ਕਾਲਡ ਚੜ੍ਹਾਈ ਹੈ, ਇਹਨੇ ਇਹਨੇ ਮਰਾਤੀ ਜਿਹੜਾ ਸਾਡਾ ਯੂਥ ਹੈ ਨਾ, ਉਹ ਪੁੱਠੇ ਪਾਸੇ ਲਾਤਾ ਉਹਦਾ।
ਨਹੀਂ, ਇਹ ਇੱਕ ਇਹਦੇ ਵਿੱਚ ਇਹ ਵੀ ਹੈ ਮਾਨ ਸਾਹਿਬ ਕਿ ਯੂਥ ਪੁੱਠੇ ਪਾਸੇ ਲਾਤਾ ਕਹਿ ਲਓ, ਜਾਂ ਯੂਥ ਨੂੰ ਸਾਡੀਆਂ ਸਰਕਾਰਾਂ ਨੇ ਐਸ ਪੋਜੀਸ਼ਨ 'ਚ ਪਹੁੰਚਾਤਾ ਕਿ ਉਹਦੇ ਕੋਲ ਫਿਰ ਰਾਹ ਵੀ ਕੁਝ ਇਹੋ ਜਿਹੇ ਬਚਦੇ ਸੀਗੇ, ਨੌਕਰੀਆਂ ਹੈ ਨਹੀਂ, ਪੜ੍ਹਾਈ ਤੁਹਾਡੀ ਚੰਗੇ ਤਰੀਕੇ ਦੀ ਹੈ ਨਹੀਂ, ਤੁਸੀਂ ਮਾਹੌਲ ਚੰਗਾ ਨਹੀਂ ਦਿੱਤਾ। ਉਹ ਜਦੋਂ ਥ੍ਰੈਟ ਖਤਰੇ ਬਣੇ, ਹੁਣ ਕਮਾਉਣ ਲੱਗਾ ਬੰਦਾ ਵੀ ਡਰਦਾ ਕਿ ਮੈਂ ਬਹੁਤਾ। ਸਿੱਧੂ ਮੂਸੇਵਾਲਾ ਕਹਿੰਦਾ ਸੀਗਾ ਨਾ ਕਿ ਉਹਦੇ ਪਿਓ ਨੇ ਵੀ ਇਹ ਗੱਲ ਕਹੀ ਸੀਗੀ ਕਿ ਆਪਣੇ ਪੁੱਤਾਂ ਨੂੰ ਬਹੁਤਾ ਕਾਮਯਾਬ, ਪੁੱਤਾਂ ਧੀਆਂ ਨੂੰ ਬਹੁਤਾ ਕਾਮਯਾਬ ਨਾ ਹੋਣ ਦਈਓ, ਜੇ ਕਾਮਯਾਬ ਹੋ ਗਏ ਤਾਂ ਫਿਰ ਗੋਲੀ ਮਿਲੂਗੀ ਤੇ ਜੇ ਨਾ ਕਾਮਯਾਬ ਹੋਏ ਤਾਂ ਮਿਹਣੇ ਮਿਲਣਗੇ, ਇਹੀ ਚੀਜ਼ਾਂ ਹੋਣੀਆਂ ਨੇ। ਤੇ ਮੈਨੂੰ ਲੱਗਦਾ ਕਿ ਇਸ ਪਾਸੇ ਵੱਲ ਇੱਕ ਲੰਬੀ ਚੌੜੀ ਘੋਖ ਪੜਤਾਲ ਕਰਨ ਦੀ ਲੋੜ ਤਾਂ ਹੈਗੀ ਆ। ਥੋੜ੍ਹੀ ਜਿਹੀ ਗੱਲ ਕਰਕੇ ਗੱਲ ਨਹੀਂ ਬਣ ਸਕਦੀ, ਪਰ ਆਪਾਂ ਥੋੜ੍ਹਾ ਜਿਹਾ ਗੱਲ ਨੂੰ ਅੱਗੇ ਤੋਰਨਾ, ਸਮੇਂ ਦੇ ਸੀਮਾ ਦੇ ਵਿੱਚ ਰਹਿੰਦੇ ਹਾਂ। ਜ਼ਿਕਰ ਆਪਾਂ ਇਮੀਗ੍ਰੇਸ਼ਨ ਦਾ ਕਰੀਏ ਤੇ ਕੈਨੇਡਾ ਸਟੂਡੈਂਟ ਵੀਜ਼ੇ ਤੇ ਆਉਣਾ ਇੱਕ ਕਹਿ ਸਕਦੇ ਕਿ ਲੀਗਲ ਤੇ ਆਸਾਨ ਰਸਤਾ ਜਿਹੜਾ ਉਹ ਮੰਨਿਆ ਜਾਂਦਾ ਸੀਗਾ। ਹੁਣ ਕੁਝ ਅੰਕੜੇ ਇਹ ਕਹਿ ਰਹੇ ਨੇ ਕਿ ਨਵੀਆਂ ਇਮੀਗ੍ਰੇਸ਼ਨ ਪਾਲਿਸੀਜ਼ ਜਿਹੜੀਆਂ ਨੇ, ਜਿਹੜੀਆਂ ਹੌਲੀ-ਹੌਲੀ ਸਖਤੀਆਂ ਕੀਤੀਆਂ ਜਾ ਰਹੀਆਂ ਨੇ ਇਸ ਰਾਹ ਦੇ ਵਿੱਚ, ਉਹ ਲਗਾਤਾਰ ਜਿਹੜਾ ਆ ਉਹ ਵੀਜ਼ਿਆਂ ਦੇ ਵਿੱਚ ਜਾਂ ਸਟੂਡੈਂਟ ਵੀਜ਼ਿਆਂ ਦੇ ਵਿੱਚ ਜਿਹੜੀ ਆ ਉਹ ਕਟੌਤੀ ਲੈ ਕੇ ਆ ਰਹੀ ਹੈ।
ਉਹ Jasvir ਜੀ, ਇਹ ਜਿਹੜੇ ਸਟੂਡੈਂਟ ਵੀਜ਼ੇ ਵੈਸੇ ਤਾਂ ਇਹਨਾਂ ਨੇ ਸਟ੍ਰੀਮਲਾਈਨ ਕੀਤਾ, ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਿ mark carney ਸਰਕਾਰ ਨੇ ਦੋ ਹਜ਼ਾਰ ਸਤਾਈ ਤੱਕ ਦਾ ਟੀਚਾ ਮਿੱਥਿਆ ਹੋਇਆ ਹੈ ਕਿ ਅਸੀਂ ਜਿਹੜੀ ਕਿਸੇ ਤਰੀਕੇ ਦਾ ਵੀ ਫੋਰਨ ਵਰਕਰ ਹੈ, ਚਾਹੇ ਉਹ ਸਟੂਡੈਂਟ ਰੂਪ 'ਚ ਆਉਂਦਾ, ਚਾਹੇ ਕਿਸੇ ਹੋਰ ਰੂਪ 'ਚ ਹੈ, ਚਾਹੇ ਰਿਫਿਊਜੀ ਹੈ, ਚਾਹੇ ਜਿਹੜਾ ਵਰਕ ਵੀਜ਼ੇ ਵਾਲਾ, ਉਹਨਾਂ ਦੀ ਜਿਹੜੀ ਨਫਰੀ ਹੈ, ਉਹਨਾਂ ਦੀ ਗਿਣਤੀ ਹੈ, ਉਹ ਟੋਟਲ ਇੱਥੋਂ ਦੀ ਮੌਜੂਦਾ ਪਾਪੂਲੇਸ਼ਨ ਦਾ ਪੰਜ ਪਰਸੈਂਟ ਤੋਂ ਐਕਸੀਡ ਨਹੀਂ ਹੋਣ ਦੇਣੀ।
ਹੂੰ ਜੀ ਜੀ ਜੀ।
ਉਸ ਦੇ ਚਲਦਿਆਂ ਹੁਣ ਜਿਹੜਾ ਦੋ ਹਜ਼ਾਰ ਚੌਵੀ ਦਾ ਆਪਣਾ ਅੰਕੜਾ ਸਾਹਮਣੇ ਆਇਆ, ਜਿਹੜੀ ਸਟੂਡੈਂਟਸ ਦੀ ਕੈਟਾਗਰੀ ਹੈ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ Jasvir ਜੀ।
ਹੂੰ
ਉਹਦੇ 'ਚ ਦੋ ਹਜ਼ਾਰ ਚੌਵੀ ਦਾ ਜੇ ਆਪਣੇ ਦਰਸ਼ਕਾਂ ਨੂੰ ਆਪਾਂ ਦਿਖਾ ਵੀ ਦਈਏ, ਇਹ ਜਿਹੜਾ ਤੁਸੀਂ ਦੇਖੋਗੇ ਇੰਡੀਆ ਦਾ ਜਿਹੜਾ ਸੀਗਾ ਦੋ ਹਜ਼ਾਰ ਚੌਵੀ ਤੇਈ 'ਚ ਦੋ ਲੱਖ ਅਠੱਤਰ ਹਜ਼ਾਰ ਪੈਂਹਠ ਸਟੂਡੈਂਟ ਆਏ ਸੀਗੇ ਅਤੇ ਦੋ ਹਜ਼ਾਰ ਚੌਵੀ 'ਚ ਘੱਟ ਕੇ ਰਹਿ ਗਏ ਤੇਈ ਤੋਂ ਇੰਨੇ ਅਤੇ ਚੌਵੀ 'ਚ ਰਹਿ ਗਏ ਇੱਕ ਲੱਖ ਅਠਾਸੀ ਹਜ਼ਾਰ ਛੇ ਸੌ ਤੀਹ, ਮਤਲਬ ਕਿ ਤੇ ਬੱਤੀ ਪੁਆਇੰਟ ਦੋ ਪਰਸੈਂਟ ਦੀ ਕਟੌਤੀ ਇੰਡੀਅਨ ਸਟੂਡੈਂਟਸ ਦੀ ਹੋਈ ਹੈ ਇੱਕ ਸਾਲ ਦੇ ਵਿੱਚ।
ਜੀ, ਹੂੰ ਜੀ ਜੀ ਹੂੰ
ਅਤੇ ਇਸ ਦੇ ਮੁਕਾਬਲੇ ਜੇ ਚਾਈਨਾ ਦੀ ਦੇਖੀਏ, ਚਾਈਨਾ ਦੂਸਰੇ ਨੰਬਰ 'ਤੇ ਹੈ, ਉਹਨਾਂ ਦੀ ਸਿਰਫ ਦੋ ਪੁਆਇੰਟ ਨੌਂ ਪਰਸੈਂਟ ਕਟੌਤੀ ਹੋਈ ਹੈ। ਉਸ ਤੋਂ ਬਾਅਦ ਨਾਈਜੀਰੀਆ ਦੀ ਜ਼ਰੂਰ ਉਨੱਤੀ ਪੁਆਇੰਟ ਦੋ ਪਰਸੈਂਟ ਹੋਈ ਹੈ, ਬਾਕੀਆਂ ਦੀ ਬੜੀ ਥੋੜ੍ਹੀ ਜਿਹੀ ਕਟੌਤੀ ਹੋਈ ਹੈ।
ਜੀ।
ਜਿਹੜਾ ਮੇਨ ਇਫੈਕਟ ਹੋਇਆ ਉਹ ਇੰਡੀਅਨ ਸਟੂਡੈਂਟ ਹੋਇਆ, ਔਰ ਇਹ ਨੰਬਰ ਹੋਰ ਵੀ ਥੱਲੇ ਜਾ ਸਕਦਾ।
ਔਰ ਇੰਡੀਅਨ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਪੰਜਾਬੀ ਬਹੁਤ।
ਪੰਜਾਬੀ ਜ਼ਿਆਦਾ ਹੈ ਕਿਉਂਕਿ ਆਈ ਜ਼ਿਆਦਾ ਪੰਜਾਬੀ ਰਹੇ ਸੀਗੇ, ਤੋ ਪੰਜਾਬੀ ਸਟੂਡੈਂਟ ਬਹੁਤ ਪ੍ਰਭਾਵਿਤ ਹੋਇਆ Jasvir ਜੀ ਇਹਦੇ 'ਚ।
ਹੂੰ ਜੀ ਬਿਲਕੁਲ। ਇੱਕ ਪਾਸੇ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਦੂਜੇ ਪਾਸੇ ਇੱਥੇ ਆਣ ਕੇ ਵੀ ਇਦਾਂ ਦਾ ਮਾਹੌਲ, ਕਿਉਂਕਿ ਹੁਣ ਚਰਚਾ ਉੱਥੋਂ ਤੱਕ ਪਹੁੰਚ ਜਾਂਦੀ ਹੈ ਜੀ, ਕੀ ਕਰੋਗੇ ਉੱਥੇ ਜਾ ਕੇ, ਗਾਂਹ ਪੀਆਰ ਦੇ ਲਈ ਕਿੱਦਾਂ ਦੇ ਰਸਤੇ ਹੈਗੇ ਆ, ਉਹ ਵੀ ਤੰਗ ਹੈਗੇ ਆ। ਬੰਦਾ ਫਿਰ ਉਸ ਹਿਸਾਬ ਨਾਲ ਵੀ ਸੋਚਦਾ ਕਿ ਜਾਣਾ ਤਾਂ ਮੈਂ ਅਗਲੇ ਰਾਹ ਫੜਨ ਲਈ ਸੀ ਨਾ, ਮੰਜ਼ਿਲ ਤਾਂ ਉੱਥੋਂ ਫੜਨੀ ਸੀਗੀ ਮੈਂ, ਪਰ ਜੇ ਜਿਹੜਾ ਇਹ ਰਾਹ ਮੈਨੂੰ ਕਿਸੇ ਮੰਜ਼ਿਲ ਵੱਲ ਪਹੁੰਚਾਉਂਦਾ ਹੀ ਨਹੀਂ ਤੇ ਮੈਂ ਇਸ ਰਾਹ ਤੇ ਤੁਰਨਾ ਕਿਉਂ? ਫਿਰ ਉਹ ਹੋਰਨਾਂ ਮੁਲਕਾਂ ਦੇ ਵੱਲ ਵੀ ਸਟੂਡੈਂਟਸ ਜਾਂਦੇ ਨੇ, ਫਿਰ ਹੋਰ ਥਾਵਾਂ ਦੇਖੀਆਂ ਜਾਂਦੀਆਂ ਨੇ, ਇਸ ਕਰਕੇ ਵੀ ਕਟੌਤੀ ਜਾਂ ਕਮੀ ਜਿਹੜੀ ਆ ਉਹ ਦੇਖੀ ਜਾ ਸਕਦੀ ਆ। ਪਰ ਬਾਵਜੂਦ ਇਹਦੇ ਕੈਨੇਡਾ ਦੇ ਵਿੱਚ ਕੁਝ ਇੱਦਾਂ ਦੀਆਂ ਥਾਵਾਂ ਹੈਗੀਆਂ ਨੇ ਜਿਹੜੀਆਂ ਥਾਵਾਂ ਤੁਹਾਨੂੰ ਇੱਕ ਮੌਕਾ ਦਿੰਦੀਆਂ ਨੇ, ਜਿਹੜੀਆਂ ਥਾਵਾਂ ਤੁਹਾਨੂੰ ਉਹ ਰਾਹ ਦਿੰਦੀਆਂ ਨੇ, ਉਹ ਮੰਜ਼ਿਲ ਦਿੰਦੀਆਂ ਨੇ ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ, ਮਤਲਬ ਪੱਕੇ ਹੋਣਾ ਚਾਹੁੰਦੇ ਹੋ, ਤੁਸੀਂ ਪੀਆਰ ਲੈਣੀ ਚਾਹੁੰਦੇ ਹੋ। ਥੋੜ੍ਹਾ ਜਿਹਾ ਜਿਹੜੀ ਇੱਕ ਲਿਸਟ ਜਾਰੀ ਹੋਈ ਹੈ ਜਿਹਦੇ ਵਿੱਚ ਕਿਹਾ ਗਿਆ ਕਿ ਆਹ ਆਹ ਥਾਵਾਂ ਨੇ ਜਿੱਥੇ ਤੁਸੀਂ ਆਸਾਨੀ ਦੇ ਨਾਲ ਪੀਆਰ ਲੈ ਸਕਦੇ ਹੋ। ਹਾਲਾਂਕਿ ਓਨਾ ਆਸਾਨ ਨਹੀਂ ਹੁੰਦਾ, ਪਰ ਫਿਰ ਵੀ ਬਾਕੀ ਉੱਨਤ ਸ਼ਹਿਰਾਂ ਦੇ ਮੁਕਾਬਲਤਨ ਜਿਹੜਾ ਉੱਥੇ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ। ਥੋੜ੍ਹਾ ਜਿਹਾ ਉਹਦੀ ਵੀ ਉੱਤੇ ਵੀ ਚਾਨਣਾ ਪਾ ਦਿਓ।
Jasvir ਜੀ, ਜਿਹੜੇ ਬੰਦੇ ਤਾਂ ਸਕਿੱਲਫੁੱਲ ਨੇ, ਜਿਹੜੇ ਹਾਈਲੀ ਡਿਮਾਂਡ ਇਨ ਪ੍ਰੋਫੈਸ਼ਨ ਨੇ, ਉਹਨਾਂ 'ਚ ਤਾਂ ਸਟੂਡੈਂਟਸ ਨੇ ਅੱਜ ਨਹੀਂ ਤਾਂ ਕੱਲ੍ਹ ਪੱਕੇ ਹੋ ਹੀ ਜਾਣਾ।
ਜੀ ਜੀ
ਉਹਨਾਂ ਦੇ ਵਰਕ ਵੀਜ਼ੇ ਵੀ ਆਲਮੋਸਟ ਸਿਕਿਉਰ ਨੇ, ਉਹਨਾਂ ਨੇ ਉਹਨਾਂ ਦੇ ਪੁਆਇੰਟ ਨੇੜੇ ਤੇੜੇ ਪਹੁੰਚ ਰਹੇ ਨੇ ਕਿਸੇ ਤਰੀਕੇ।
ਜੀ।
ਪਰ ਜਿਹੜੇ ਬੰਦੇ ਅਨਸਕਿਲਡ ਨੇ ਜਾਂ ਸੈਮੀ ਸਕਿਲਡ ਨੇ, ਉਹਨਾਂ ਲਈ ਰਸਤੇ ਕਾਫੀ ਤੰਗ ਹੋ ਗਏ।
ਹੂੰ ਜੀ।
ਪਰ ਉਹਨਾਂ ਲਈ ਹੁਣ ਇੱਕ Rural Community Immigration Pilot R C I P program ਆਇਆ, ਜਿਹਦੇ 'ਚ ਕੁਛ ਥਾਵਾਂ ਹੈਗੀਆਂ ਨੇ ਜਿੱਥੇ ਤੁਸੀਂ ਕਹਿ ਲਓ ਰੂਰਲ ਏਰੀਆ 'ਚ ਇੰਟੀਰੀਅਰ ਦੇ ਵਿੱਚ ਜਾ ਕੇ ਉੱਥੇ ਤੁਹਾਨੂੰ ਚਾਹੀਦਾ ਇਹ ਹੋਏਗਾ ਕਿ ਪਿਛਲੇ ਤਿੰਨ ਸਾਲ 'ਚ ਇੱਕ ਸਾਲ ਦਾ ਤੁਸੀਂ ਕੈਨੇਡੀਅਨ ਤਜਰਬਾ ਹੋਵੇ ਤੁਹਾਡੇ ਕੋਲ ਕੰਮ ਕਰਨ ਦਾ, ਪਿਛਲੇ ਤਿੰਨ ਸਾਲ 'ਚ ਹੋਣਾ ਚਾਹੀਦਾ, ਉਸ ਤੋਂ ਪੁਰਾਣਾ ਨਹੀਂ।
ਜੀ। ਜੀ ਜੀ। ਜੀ।
ਉਸ ਤੋਂ ਬਾਅਦ ਉੱਥੇ ਤੁਹਾਨੂੰ ਇੱਕ ਜੌਬ ਲੈਟਰ ਪ੍ਰੋਕਿਉਰ ਕਰਨਾ ਪਏਗਾ, ਉਹ ਲੱਭਣਾ ਪਏਗਾ, ਉਹਨੂੰ ਅਰੇਂਜ ਕਰਨਾ ਪਏਗਾ।
ਜੀ। ਜੀ।
ਪ੍ਰੋਕਿਉਰ ਮੈਂ ਗਲਤ ਸ਼ਬਦ ਵਰਤ ਗਿਆ, ਉਹ ਅਰੇਂਜ ਕਰਨਾ ਪਏਗਾ, ਚਾਹੇ ਉਹ ਇੰਟਰਵਿਊ ਦਿਓ, ਜਾਂ ਸੰਪਰਕ ਕਰੋ ਜਾਂ ਜਾ ਕੇ ਉੱਥੇ ਸਰਚ ਕਰੋ।
ਜੀ। ਜੀ।
ਉਹ ਜੌਬ ਲੈਟਰ ਲੱਭ ਕੇ ਉੱਥੇ ਸ਼ਿਫਟ ਹੋ ਕੇ ਫਿਰ ਉਹ ਪੀ ਆਰ ਲਾਉਣਾ ਉੱਥੋਂ ਬੜਾ ਆਸਾਨ ਆ, ਉੱਥੇ ਸਪੈਸ਼ਲ ਉਹਦੇ ਪੁਆਇੰਟਸ ਮਿਲਦੇ ਨੇ।
ਜੀ।
ਉਹਨਾਂ 'ਚ ਕਾਫੀ ਸਾਰੀਆਂ ਥਾਵਾਂ ਨੇ ਜਿਨ੍ਹਾਂ 'ਚ ਨੋਵਾ ਸਕੋਸ਼ੀਆ 'ਚ ਇੱਕ ਜਗ੍ਹਾ ਹੈਗੀ ਆ, ਪਿਕਟੋ ਕਾਉਂਟੀ ਹੈਗੀ ਹੈ, ਅਤੇ ਓਨਟਾਰੀਓ ਦੇ ਵਿੱਚ ਪੰਜ ਜਗ੍ਹਾ ਨੇ, ਨੌ ਨਾਰਥ ਬੇ ਹੈ, ਸਡਬਰੀ ਹੈ, ਟਿਮਨਸ ਹੈ, ਸਾਲਟ ਸੁਸੈਂਟ ਮੇਰੀ ਹੈ, ਥੰਡਰ ਬੇ ਹੈ।
ਜੀ। ਹੂੰ ਜੀ।
ਉਸ ਤੋਂ ਇਲਾਵਾ ਮਨੀਟੋਬਾ ਦੀਆਂ ਹੈਗੀਆਂ, ਸਟੀਨਬੈਚ ਹੈ, ਅਲਟੋਨਾ ਹੈਗੀ ਹੈ, ਬਰੈਂਡਨ ਹੈਗੀ ਹੈ।
ਹੂੰ
ਉਸ ਤੋਂ ਇਲਾਵਾ ਸਸਕੈਚਵਨ ਦੀ ਮੂਸੇਲਾ ਹੈਗੀ ਹੈ ਅਤੇ ਐਲਬਰਟਾ 'ਚ ਕਲੇਅਰ ਸੋਮ ਹੈਗੀ ਹੈ, ਅਤੇ ਬ੍ਰਿਟਿਸ਼ ਕੋਲੰਬੀਆ 'ਚ ਵੀ ਤਿੰਨ ਥਾਵਾਂ ਨੇ Jasvir ਜੀ, ਵੈਸਟ ਕੁਟਨੀ, ਨਾਰਥ ਓਕਨਾਗਨ ਅਤੇ ਪੀਸ ਲਿਅਰਡ।
ਜੀ। ਹੂੰ ਜੀ।
ਇਹ ਥਾਵਾਂ ਨੇ ਜਿੱਥੇ ਸਟੂਡੈਂਟਸ ਜਾ ਕੇ ਐਕਸਪਲੋਰ ਕਰ ਸਕਦੇ ਨੇ।
ਜੀ।
ਉੱਥੇ ਅਗਰ ਉਹਨਾਂ ਨੂੰ ਜੌਬ ਮਿਲ ਜਾਂਦੀ ਹੈ, ਲੈਟਰ ਮਿਲ ਜਾਂਦਾ, ਉੱਥੇ ਇੱਕ ਸਾਲ ਰਹਿ ਕੇ ਉਹ ਪੀ ਆਰ ਹੋ ਸਕਦੇ ਨੇ।
ਜੀ।
ਬਾਕੀ ਉਹ ਜਿਹੜਾ ਕ੍ਰੈਡੀਬਲ ਕਿਸੇ ਦਾ ਜਿਹੜਾ ਜਿਹੜੇ ਐਡਵਾਈਜ਼ਰ ਨੇ ਉਹਨਾਂ ਦੀ ਸਲਾਹ ਲੈ ਕੇ ਕਿ ਕਿੰਨੇ ਪੁਆਇੰਟ ਜੁੜਨੇ ਨੇ, ਕਿੰਨੇ ਦੇਰ ਬਾਅਦ ਪੀ ਆਰ ਲੈ ਸਕਦੇ ਨੇ, ਉਹ ਵੀ ਉਹ ਐਕਸਪਲੋਰ ਕਰ ਲੈਣ।
ਜੀ। ਬਿਲਕੁਲ। ਹਾਂ, ਤੁਹਾਡੀ ਕੀ ਪੋਜੀਸ਼ਨ ਹੈ, ਇਹ ਇਹ ਵੀ ਦੇਖਣਾ ਹੋਗਾ ਨਾ, ਤੁਹਾਡੀ ਕੀ ਪੋਜੀਸ਼ਨ ਹੈ, ਤੁਹਾਡੇ ਕੋਲ ਕਿੰਨੇ ਸਕੋਰ ਬਣਦੇ ਆ।
ਜੀ ਜੀ ਜੀ
ਮਤਲਬ ਦੋਨੋਂ ਚੀਜ਼ਾਂ ਨੇ। ਇਹ ਵੀ ਕਹਿ ਸਕਦੇ ਹਾਂ ਕਿ ਜੇ ਵੀਜ਼ੇ ਘਟ ਰਹੇ ਨੇ, ਥੋੜ੍ਹਾ ਜਿਹਾ ਸਿਚੁਏਸ਼ਨ ਟਾਈਟ ਕੀਤੀ ਜਾ ਰਹੀ ਹੈ, ਇਹਦੇ ਨਾਲ ਨਾਲ ਮੌਕੇ ਵੀ ਹੈਗੇ ਨੇ। ਇਹ ਨਹੀਂ ਹੈ ਕਿ ਸਾਰਾ ਕੁਝ ਬਿਲਕੁਲ ਹੀ ਖਤਮ ਹੋ ਗਿਆ, ਕਾਂਟਾ ਹੀ ਮਾਰ ਦਿੱਤਾ ਗਿਆ। ਨਹੀਂ, ਤੁਹਾਡੇ ਕੋਲ ਮੌਕੇ ਹੈਗੇ ਜਿਹੜੇ ਇੱਥੇ ਨੇ ਉਹਨਾਂ ਦੇ ਲਈ ਪੀਆਰ ਹੋਣ ਦੇ ਲਈ, ਤੇ ਜੇ ਤੁਹਾਡੇ ਕੋਲ ਕੋਈ ਸਕਿੱਲ ਹੈ, ਤਾਂ ਹਾਈਲੀ ਸਕਿਲਡ ਲੋਕਾਂ ਦੇ ਲਈ ਅਜੇ ਵੀ ਕੈਨੇਡਾ ਦੇ ਵਿੱਚ ਕੰਮ ਹੈ, ਅਜੇ ਵੀ ਕੈਨੇਡਾ ਦੇ ਵਿੱਚ ਥਾਂ ਹੈ, ਇਹ ਕਹਿ ਸਕਦੇ ਹਾਂ ਅਸੀਂ। ਇਹ ਇੰਨੀ ਕੁ ਜਾਣਕਾਰੀ ਜਿਹੜੀ ਹੁਣ ਤੱਕ ਨਿਕਲ ਕੇ ਆ ਰਹੀ ਹੈ। ਬਾਕੀ ਸਮਾਂ ਬਾ ਸਮਾਂ ਜਿਹੜੀ ਆ ਉਹ ਇਮੀਗ੍ਰੇਸ਼ਨ ਦੇ ਤਹਿਤ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਆਉਂਦੀਆਂ। I R C C ਦੇ ਵੱਲੋਂ ਬਕਾਇਦਾ ਜਿਹੜਾ ਆ ਉਹ ਬੁਲੇਟਿਨ ਜਾਰੀ ਕੀਤਾ ਜਾਂਦਾ ਆ ਕਿ ਪੀ ਆਰ ਲਈ ਕਿੰਨੇ I T A ਜਿਹੜੇ ਉਹ ਮੰਗੇ ਗਏ ਆ, ਜਾਂ ਫਿਰ ਜਦੋਂ ਸਰਕਾਰ ਕਹਿੰਦੀ ਆ ਇੰਨੇ ਸਟੂਡੈਂਟ ਵੀਜ਼ੇ ਦਿਆਂਗੇ, ਇੰਨੇ ਵਰਕ ਪਰਮਿਟ ਦਿਆਂਗੇ, ਉਹ ਜੋ ਨੀਤੀ ਬਣਾਉਂਦੀ ਆ ਉਹਦੇ ਮੁਤਾਬਕ ਚੀਜ਼ਾਂ ਅੱਗੇ ਤੁਰਦੀਆਂ ਨੇ। ਮਾਨ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਮੇਰੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਔਰ ਇਸੇ ਦੇ ਨਾਲ ਆਪਣੇ Jasvir ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV punjab.